Channel Punjab Aala Podcast ਤੇ ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਕਿਸਾਨ ਭਰਾਵੋ, ਇਹ ਜਾਣਕਾਰੀ ਜਿਹੜੀ ਤੁਹਾਨੂੰ ਅੱਜ ਅਸੀਂ ਦੇਣ ਲੱਗੇ ਹਾਂ, ਇਹ ਝੀਂਗਾ ਪਾਲਣ ਦੇ ਨਾਲ ਸੰਬੰਧਿਤ ਹੈ ਤੇ ਝੀਂਗੇ ਤੋਂ ਲੱਖਾਂ 'ਚ ਹੋਣ ਵਾਲੀ ਕਮਾਈ ਦਾ ਸੱਚ ਕੀ ਹੈ, ਆਪਾਂ ਇਹ ਵੀ ਤੁਹਾਨੂੰ ਦੱਸਾਂਗੇ। ਆਹ ਇੱਕ ਵਾਰੀ ਨਿਗਾਹ ਮਰਾ ਦਈਏ ਤੁਹਾਡੀ, ਆ ਜਿਸ jheenga farm ਦੇ ਵਿੱਚ ਮੈਂ ਖੜਾ ਹਾਂ, ਇਹ ਬਾਰਾਂ ਏਕੜ ਦੇ ਵਿੱਚ jheenga farm ਹੈ ਤੇ ਲਗਭਗ ਬਾਈ ਜੀ ਨੂੰ ਪੰਜ ਸਾਲ ਹੋ ਗਏ ਆ ਇਹ jheenga farm ਚਲਾਉਂਦਿਆਂ ਨੂੰ ਤੇ ਇੱਥੇ ਝੀਂਗਾ ਪਾਲਦਿਆਂ ਨੂੰ। ਬਹੁਤ ਲੰਮਾ ਚੌੜਾ ਤਜਰਬਾ ਹੈ, ਸਾਰੀਆਂ ਝੀਂਗੇ ਦੇ ਬਾਰੇ ਗੱਲਾਂ ਕਲੀਅਰ ਕਰਾਂਗੇ ਆਪਾਂ। ਤੇ ਜੇ ਅੱਜ ਬਹੁਤ ਸਾਰੇ ਲੋਕ ਇਹ ਕਹਿੰਦੇ ਆ ਵੀ ਝੀਂਗਾ ਜਿਹੜਾ ਉਹ ਬਹੁਤ ਜ਼ਿਆਦਾ ਵੱਡੀ ਕਮਾਈ ਦੇਣ ਵਾਲਾ ਸੌਦਾ ਹੈ, ਤੁਸੀਂ ਚੁੱਪ ਕਰਕੇ ਝੀਂਗਾ ਪਾ ਦਿਓ, ਜੇ ਲਾਉਂਗੇ ਪੰਜਾਹ ਲੱਖ ਤੇ ਕਰੋੜ ਰੁਪਈਆ ਬਣਾਉਂਗੇ, ਸੁੱਤਿਆਂ ਪਿਆਂ ਦਾ ਝੀਂਗਾ ਜਿਹੜਾ ਉਹ ਪਲ ਜਾਣਾ। ਕੀ ਸੱਚ ਹੈ ਇਸ ਕਮਾਈ ਦਾ? ਜੇਕਰ ਕੋਈ ਕਿਸਾਨ ਧੰਦਾ ਚਲਾਈ ਬੈਠਾ, ਇਹ ਇਹ ਕੰਮ ਚਲਾਈ ਬੈਠਾ ਤਾਂ ਕੀ ਫਾਇਦੇ 'ਚ ਹੈ, ਕੀ ਨੁਕਸਾਨ ਹੈ? ਅੱਜ ਜੇ ਕਿਸੇ ਨੇ ਝੀਂਗਾ ਪਾਉਣ ਬਾਰੇ ਸੋਚਦੇ ਆ ਜਾਂ ਜਿਹੜੇ ਝੀਂਗਾ ਪਾਈ ਬੈਠੇ ਆ, ਉਹਨਾਂ ਨੂੰ ਪਤਾ ਲੱਗ ਜੂਗਾ ਵੀ ਵਾਕਈ ਕੀ ਇਹ ਗੱਲਾਂ ਸੱਚੀਆਂ ਕਿ ਇਹ ਗੱਲਾਂ ਝੂਠੀਆਂ। ਬਾਈ ਜੀ ਮੇਰੇ ਨਾਲ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਭੁੰਦੜ ਦੇ ਕੋਲ ਹੈ। ਬਾਈ ਜੀ ਦਾ ਇੱਥੇ ਬਾਰਾਂ ਏਕੜ ਦੇ ਵਿੱਚ jheenga farm ਹੈ। ਬਾਈ ਜਸਵਿੰਦਰ ਬਰਾੜ ਔਰ ਫਰੀਕੀ ਮੇਰੇ ਨਾਲ ਹੈ। ਤਾਂ ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ ਚੈਨਲ Punjab Aala Podcast ਤੇ ਬਹੁਤ-ਬਹੁਤ ਸਵਾਗਤ ਹੈ।
ਬਾਈ ਕੁਲਵਿੰਦਰ ਔਲਖ ਜੀ, ਤੁਹਾਡਾ ਔਰ ਤੁਹਾਡੇ ਚੈਨਲ ਦਾ ਤੇ ਤੁਹਾਡੇ ਵੇਖਣ ਵਾਲੇ ਸਰੋਤਿਆਂ ਦਾ ਪਹਿਲਾਂ ਤਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਤੁਹਾਨੂੰ ਜੀ ਆਇਆਂ ਨੂੰ ਜੀ।
ਜੀ ਤਾਂ ਬਾਈ ਜੀ, ਲੋਕ ਤਾਂ ਕਹਿੰਦੇ ਆ ਬਈ ਯਾਰ ਝੀਂਗੇ 'ਚ ਕਮਾਈ ਬਹੁਤ ਹੈ, ਤੁਸੀਂ ਪੰਜਾਹ ਲੱਖ ਰੁਪਈਆ ਲਾਓ ਯਾਰ ਤੇ ਤੁਹਾਡਾ ਕਰੋੜਾਂ ਦੇ ਵਿੱਚ ਟਰਨਓਵਰ ਆ ਤੁਹਾਡੀ, ਤੇ ਤੁਸੀਂ ਬਾਰਾਂ ਪਾਉਂਡ ਦੇ ਵਿੱਚ ਇੱਥੇ ਝੀਂਗਾ ਪਾਇਆ ਹੋਇਆ। ਤੁਸੀਂ, ਮੈਂ ਤਾਂ ਹੀ ਤੁਹਾਡੇ ਕੋਲੇ ਆਇਆ ਵੀ ਤੁਸੀਂ ਕਿਉਂ ਆਖੀ ਜਾਂਦੇ ਹੋ ਯਾਰ ਵੀ ਆਹ ਬਾਈ ਹੁਣ ਬਸ ਲਾਸਟ ਹੀ ਹੈ, ਇਹ ਤੋਂ ਬਾਅਦ ਝੀਂਗਾ ਬੰਦ ਕਰਨਾ ਹੈ। ਕੀ ਸਮੱਸਿਆਵਾਂ ਆਈ ਜਾਂਦੀਆਂ ਬਾਈ?
ਬਾਈ ਜੀ, ਹਰ ਕਿਸਮ ਦੀ ਸਮੱਸਿਆ ਝੀਂਗਾ ਫਾਰਮਰ ਨੂੰ, ਇਹ ਤਾਂ ਤੁਸੀਂ ਹਰ ਝੀਂਗੇ ਫਾਰਮਰ ਦੇ ਕੋਲੇ ਜਾਓਗੇ ਨਾ ਜੀ, ਫੇਰ ਉਹ ਤੁਹਾਨੂੰ ਸਾਰੀਆਂ ਦੱਸਣਗੇ ਵੀ ਕੀ ਹੈ। ਇਹਦੇ 'ਚ ਵੇਖੋ, ਸਭ ਤੋਂ ਵੱਡੀ ਸਮੱਸਿਆ ਇਹ ਹੈ ਵੀ ਸਾਡੇ ਕੋਲੇ ਪਹਿਲਾਂ ਬੱਚਾ ਆਉਂਦਾ ਹਨਾ, ਉਹਦੀ ਕੋਈ ਟੈਸਟਿੰਗ ਨਹੀਂ ਸਾਡੇ ਕੋਲੇ ਇੱਥੇ, ਬੱਚਾ ਟੈਸਟ ਨਹੀਂ ਹੁੰਦਾ ਸਾਡਾ। ਜਿਵੇਂ ਜਿਹੋ ਜਿਹਾ ਕਿਸੇ ਨੇ ਭੇਜਤਾ, ਪਿਛਲੇ ਦੋ ਸਾਲ ਇਹੀ ਪ੍ਰੋਬਲਮ ਆਈ ਹੈ ਵੀ ਬੱਚਾ ਜਿਹੜਾ ਸੀ ਉਹ ਮਾੜੀਆਂ ਹੈਚਰੀਆਂ ਦਾ ਆਉਂਦਾ ਰਿਹਾ, ਕਿਉਂਕਿ ਸਾਡੇ ਕੋਲੇ ਲੈਬ ਹੀ ਹੈ ਨਹੀਂ ਜੀ ਇੱਥੇ। ਜੇ ਮਤਲਬ ਨਾ ਲੈਬ ਇਹ ਹੈ ਟੈਸਟਿੰਗ ਦੀ ਹੈ, ਨਾ ਉਸ ਤੋਂ ਬਾਅਦ ਕੋਈ ਸਾਡੇ ਕੋਲੇ ਪ੍ਰਬੰਧ ਹੈ। ਸਰਕਾਰ ਵੱਲੋਂ ਸਾਨੂੰ ਜ਼ੀਰੋ ਪ੍ਰਬੰਧ ਹੈ ਜੀ ਸਰਕਾਰ ਦਾ। ਸਰਕਾਰ ਨੇ ਇੱਕ ਵਾਰੀ ਸਾਨੂੰ ਝੀਂਗਾ ਵਾਲਾ, ਸੈਂਟਰ ਸਰਕਾਰ ਦੀ ਸਕੀਮ ਹੈ ਇਹ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇਹਨੂੰ ਦੋ ਹਜ਼ਾਰ ਸਤਾਰਾਂ ਚ ਲੈ ਕੇ ਆਏ ਸੀਗੇ। ਉਹਨਾਂ 'ਚ ਉਹ ਇਸ ਗੱਲ ਦਾ ਉਹ ਵਧਾਈ ਦੇ ਪਾਤਰ ਸੀ। ਅਸੀਂ ਤਾਂ ਨੇ ਉਹਨਾਂ ਦਾ ਵਿਚਾਰਿਆਂ ਦਾ ਸਵਰਗਾਂ 'ਚ ਵਾਸਾ ਹੋਵੇ ਵੀ ਜਿਨ੍ਹਾਂ ਨੇ ਮਾੜੀਆਂ ਜ਼ਮੀਨਾਂ ਜਿੱਥੇ ਬਿਲਕੁਲ ਕੱਲਰ 'ਚ ਕੱਖ ਨਹੀਂ ਸੀ ਹੋ ਰਿਹਾ, ਉੱਥੇ ਰੁਜ਼ਗਾਰ ਦੇਤਾ। ਬਾਹਰ ਜਾਣ ਵਾਲੇ ਮੁੰਡਿਆਂ ਨੂੰ ਵੀ ਕੁਛ ਨਾ ਕੁਛ ਤਾਂ ਰੋਕਿਆ ਹੀ ਆ ਨਾ ਉਹਨਾਂ ਨੇ। ਜੇ ਜਿੰਨੇ ਵੇਖੋ ਤੁਸੀਂ ਬਾਰਾਂ ਸੌ ਤੀਹ ਏਕੜ 'ਚ ਝੀਂਗੇ ਦਾ ਫਾਰਮ ਚੱਲ ਰਹੇ ਸੀਗੇ, ਪਿਛਲੇ ਸਾਲ ਬਾਰਾਂ ਸੌ ਤੀਹ ਏਕੜ ਹੋ ਗਿਆ ਸੀਗਾ। ਸਾਨੂੰ ਬੜੀ ਉਮੀਦ ਸੀ ਵੀ ਗਾਂਹ ਵਧੂਗਾ ਕੰਮ, ਪਰ ਪਿਛਲੇ ਸਾਲ ਨੁਕਸਾਨ ਹੋਇਆ ਲੋਕਾਂ ਦਾ। ਉਦੋਂ ਪਿਛਲੇ ਸਾਲ ਤੇਈ 'ਚ ਵੀ ਹੋਇਆ, ਚੌਵੀ 'ਚ ਵੀ ਹੋਇਆ।
ਪਰ ਕਿਸੇ ਨੇ ਸਾਨੂੰ ਕੋਈ ਐਫਰਟਸ ਨਹੀਂ ਕੀਤਾ ਸਰਕਾਰ ਵੱਲੋਂ, ਕੋਈ ਡਾਕਟਰ ਨਹੀਂ ਸਾਡੇ ਕੋਲੇ। ਇੱਕ ਇੰਨੇ ਖੇੜੇ ਸਾਡਾ ਸੈਂਟਰ ਬਣਿਆ ਹੋਇਆ ਜੀ, ਉੱਥੇ ਕੋਈ ਡਾਕਟਰ ਨਹੀਂ ਸਰਕਾਰ ਵੱਲੋਂ। ਪੰਜ ਸਾਲ ਹੋ ਗਏ ਜੀ ਮੈਨੂੰ ਕਰਦੇ ਨੂੰ, ਇੱਕੀ ਤੋਂ ਲੈ ਕੇ ਪੱਚੀ ਆ ਗਿਆ ਜੀ। ਪੰਜਾਂ ਸਾਲਾਂ 'ਚ ਕੋਈ ਡਾਕਟਰ ਦੀ ਵਿਜ਼ਿਟ ਨਹੀਂ ਸਾਡੇ ਫਾਰਮ ਫਾਰਮ ਤੇ, ਕੋਈ ਉੱਥੇ ਲੈਬ ਨਹੀਂ ਚੱਲਦੀ ਜੀ। ਉੱਥੇ ਜਿਹੜੀ ਲੈਬ ਚੱਲਦੀ ਹੈ ਨਾ ਜੀ, ਪਰਸੋਂ ਮੇਰੇ ਅੱਜ ਉਨੱਤੀ ਤਰੀਕ ਦੀ ਗੱਲ ਹੈ, ਉਨੱਤੀ ਸੱਤ ਪੱਚੀ ਦੀ ਗੱਲ ਹੈ। ਮੇਰਾ ਨਾ ਜੀ, ਮੈਂ ਅਠਾਈ ਨੂੰ ਸ਼ਾਮ ਨੂੰ ਗਿਆ, ਮੇਰਾ ਵਧੀਆ ਸਾਰਾ ਸਿਸਟਮ ਚੱਲੀ ਜਾਂਦਾ ਸੀ। ਮੈਂ ਜਦੋਂ ਉਨੱਤੀ ਨੂੰ ਸੁਬਾਹ ਆਇਆ ਨਾ ਜੀ, ਇੱਕ ਪੌਂਡ 'ਚ ਮੇਰੇ ਕਾਫੀ ਮੋਰਟੈਲਿਟੀ ਆਈ, ਮਰੇ ਪੀਸ ਜਦੋਂ ਤਰੇ। ਇਹਦੇ 'ਚ ਇਹ ਹੁੰਦਾ ਬਈ ਜਦੋਂ ਮਰਨ ਲੱਗ ਜਾਂਦਾ ਨਾ ਜੀ, ਫਿਰ ਰੁਕਦਾ ਨਹੀਂ। ਇਹ ਬਹੁਤ ਵੱਡੀ ਪ੍ਰੋਬਲਮ ਹੈ। ਨਾ ਹੀ ਇਹਦਾ ਸਾਨੂੰ ਪਤਾ ਲੱਗਦਾ ਵੀ ਇਹਦੇ ਕਾਰਨ ਕੀ, ਕਿਉਂਕਿ ਕੋਈ ਹੁੰਦਾ ਗਰਮੀ ਜ਼ਿਆਦਾ ਹੋ ਗਈ, ਕਿਵੇਂ ਹੋ ਗਿਆ। ਸਾਨੂੰ ਪੰਜ ਸਾਲ ਹੋ ਗਏ ਜੀ, ਸਾਨੂੰ ਤਜਰਬਾ ਤਾਂ ਨਹੀਂ ਆਇਆ ਹਜੇ ਤੱਕ। ਪਤਾ ਨਹੀਂ ਹੁਣ ਕੀ ਸਿਸਟਮ ਹੈ ਇਹਦਾ ਵੀ ਜਦੋਂ ਮਰਨ ਲੱਗ ਪਿਆ ਰੁਕਦਾ ਨਹੀਂ ਇਹ। ਕਈ ਵਾਰੀ ਇਹਦੀ ਮੋਲਟਿੰਗ ਜਦੋਂ ਕਰਦਾ ਇਹ, ਉਦੋਂ ਮੋਲਟਿੰਗ ਫਸ ਜਾਂਦੀ, ਉਹਦੇ ਨਾਲ ਵੀ ਮਰਦਾ। ਆਕਸੀਜਨ ਦੀ ਕਮੀ ਆ ਗਈ, ਕਦੇ ਕੋਈ ਮਤਲਬ ਕੋਈ ਨਾ ਕੋਈ ਸਿਸਟਮ ਬਣਿਆ ਰਹਿੰਦਾ ਇਹਦਾ। ਮੈਂ ਉਸ ਦਿਨ ਇਹਨੂੰ ਦੋ ਤਿੰਨ ਪਾਉਂਡ ਮੈਨੂੰ ਇਮੀਡੀਏਟਲੀ ਕਢਾਉਣੇ ਪਏ, ਪਰ ਕਿਸੇ ਸਰਕਾਰੀ ਤੰਤਰ ਵੱਲੋਂ ਕੋਈ ਸਾਡੀ ਸਹਾਇਤਾ ਨਹੀਂ, ਇੱਕ ਪੈਸੇ ਦੀ ਵੀ ਹੈ ਨਹੀਂ ਜੀ। ਜਦੋਂ ਜਿਹੜੇ ਜਦੋਂ ਸਾਡੇ ਨਾਲ ਐਗਰੀਮੈਂਟ ਕੀਤਾ ਨਾ ਜੀ ਇਹਨਾਂ ਨੇ, ਸਬਸਿਡੀ ਵਗੈਰਾ ਦਿੰਦੇ ਸਾਨੂੰ, ਇਹ ਇਹ ਲੇਡੀਜ਼ ਦੇ ਨਾਂ ਤੇ ਸੱਠ ਪਰਸੈਂਟ ਹੈ ਜੀ, ਜੈਂਟਸ ਦੇ ਨਾਂ ਤੇ ਚਾਲੀ ਪਰਸੈਂਟ ਆ ਹਨਾ। ਪਰ ਉਹ ਉਹਦੀ ਦਸ ਸਾਲਾਂ ਦੀ ਸਾਡੇ ਨਾਲ ਇੱਕ ਕਮਿਟਮੈਂਟ ਕਰਦੇ ਵੀ ਤੁਸੀਂ ਦਸ ਸਾਲ ਝੀਂਗਾ ਕਰਨਾ। ਤੁਸੀਂ ਮੈਨੂੰ ਦੱਸੋ ਵੀ ਦਸ ਪੰਜ ਸਾਲ ਮੈਨੂੰ ਹੋ ਗਏ ਜੀ। ਪੰਜ ਪੁਰਾਣੇ ਫਾਰਮਰ ਆ ਰੁਪਿੰਦਰ ਢਿੱਲੋਂ ਆ ਜੀ ਆਪਣੇ ਜੰਡ ਵਾਲੇ, ਹੋਰ ਵੀ ਬਹੁਤ ਆ, ਥੇੜੀ ਵਾਲੇ ਬਾਈ ਰਾਣੇ ਹੋਣੀ ਆ, ਕਾਫੀ ਬੰਦੇ ਆ ਜਿਨ੍ਹਾਂ ਦਾ ਹੁਣ ਮੈਂ ਨਾਂ, ਸਰੂਪ ਆ ਸਾਡਾ ਪ੍ਰਧਾਨ ਆ, ਐਸੋਸੀਏਸ਼ਨ ਬਣਾਈ ਆ ਅਸੀਂ। ਪਰ ਪ੍ਰੋਬਲਮ ਇਸ ਗੱਲ ਦੀ ਹੈ ਵੀ ਜਦੋਂ ਕੋਈ ਸਾਡੇ ਕੋਲੇ ਸਰਕਾਰੀ ਬੰਦਾ ਨਹੀਂ ਆਉਂਦਾ, ਕੋਈ ਸਰਕਾਰੀ ਲੈਬ ਨਹੀਂ ਚੱਲਦੀ। ਐਡਾ ਵੱਡਾ ਇੱਕ ਬਾਦਲ ਸਾਹਿਬ ਨੇ ਇੱਥੇ ਸੈਂਟਰ ਬਣਾਇਆ ਜੀ, ਉਸ ਤੋਂ ਬਾਅਦ ਉਹਨੂੰ ਕਿਸੇ ਸਰਕਾਰ ਨੇ ਨਹੀਂ ਝਾਕਿਆ ਨਹੀਂ ਉਹਦੇ ਕੰਨੀ ਜੀ। ਹੁਣ ਉੱਥੇ ਇੱਕ ਪਾਣੀ ਟੈਸਟ ਵਾਲਾ ਬੰਦਾ ਹੈ, ਮਤਲਬ ਹੈ ਬੰਦਾ ਹੈ ਨਹੀਂ, ਉਹਨਾਂ ਕੋਲੇ ਅਸੀਂ ਪਾਣੀ ਟੈਸਟ ਭੇਜਿਆ ਪਰਸੋਂ। ਸਾਡੀ ਪੰਜਾਬ ਵਾਲੇ ਆਪਣਾ ਡਾਇਰੈਕਟਰ ਪੰਜਾਬ ਨਾਲ ਗੱਲ ਹੋਈ ਜੀ। ਅਸੀਂ ਉਹਨਾਂ ਨੂੰ ਕਿਹਾ ਸਰ ਵੀ ਸਾਡੇ ਇੱਥੇ ਇੰਨੇ ਖੇੜੇ ਜਿਹੜਾ ਸੈਂਟਰ ਆ, ਸਾਡਾ ਬੱਚਾ ਮਰ ਰਿਹਾ, ਸਾਨੂੰ ਕੋਈ ਉਹਦਾ ਦੱਸੋ, ਕੋਈ ਸਾਡਾ ਲੈਬ ਟੈਸਟ ਕਰੋ। ਅਸੀਂ ਉਹ ਆਰੇ ਜੀ ਮੈਂ ਹੁਣੇ ਗੱਲ ਕਰਦਾ, ਉਹਨਾਂ ਨੇ ਇੱਥੇ ਡਿਪਟੀ ਡਾਇਰੈਕਟਰ ਮੈਡਮ ਬੈਠਦੇ ਆ, ਉਹਨਾਂ ਨਾਲ ਗੱਲ ਕੀਤੀ। ਮੈਡਮ ਦਾ ਦਸ ਮਿੰਟਾਂ ਬਾਅਦ ਫੋਨ ਆ ਗਿਆ। ਉਹ ਕਹਿੰਦੇ ਵੀ ਅਸੀਂ ਡਿਮਾਂਡ ਭੇਜੀ ਹੈ, ਅਸੀਂ ਡਿਮਾਂਡ ਭੇਜੀ ਹੈ, ਜਿਹੜਾ ਟੈਸਟਿੰਗ ਲਈ ਸਮਾਨ ਚਾਹੀਦਾ ਨਾ ਉਹ ਸਾਰਾ ਸਾਡੇ ਕੋਲ ਐਕਸਪਾਇਰ ਹੈ, ਅਸੀਂ ਡਿਮਾਂਡ ਭੇਜੀ ਹੈ। ਉਹਨਾਂ ਨੇ ਡਿਮਾਂਡ ਭੇਜੀ ਵੀ ਹੈ, ਪਰ ਹੁਣ ਉਹਦੀ ਅਪਰੂਵਲ ਆਊਗੀ, ਫਿਰ ਉਹਦਾ ਉਹਦਾ ਸਾਰਾ ਤਾਮ ਝਾਮ ਉਹਨਾਂ ਨੂੰ ਕਰਨ ਤੇ ਨਾ ਜੀ ਘੱਟੋ ਘੱਟ ਪੰਦਰਾਂ ਵੀਹ ਦਿਨ ਲੱਗਣਗੇ। ਤੇ ਜਿਹੜੇ ਅਸੀਂ ਮਾਰਚ ਅਪ੍ਰੈਲ ਵਾਲੇ ਝੀਂਗੇ ਵਾਲੇ ਨਾ ਜੀ, ਉਦੋਂ ਨੂੰ ਸਾਡੇ ਤਾਂ ਉਦੋਂ ਨੂੰ ਸਾਡਾ ਇਹ ਇਹਦਾ ਕੰਮ ਨਿਬੜ ਜਾਣਾ ਜੀ, ਕਿਉਂਕਿ ਇੰਨਾ ਲੰਮਾ ਟਾਈਮ ਤਾਂ ਚੱਲ ਹੀ ਨਹੀਂ ਸਕਦਾ ਜੀ। ਇੱਕ ਸੌ ਵੀਹ ਪੱਚੀ ਦਿਨਾਂ ਦੀ ਖੇਤੀ ਹੈ ਇਹ। ਉਦੋਂ ਨੂੰ ਦੱਸੋ ਵੀ ਅਸੀਂ ਉਹਦਾ ਕੀ ਕਰਾਂਗੇ? ਸਾਨੂੰ ਲੈਬ ਦਾ ਜੇ ਅੱਜ ਤੋਂ ਮੰਨ ਲਓ ਪੰਦਰਾਂ ਵੀਹ ਦਿਨਾਂ ਨੂੰ ਲੈਬ ਚੱਲਦੀ ਤੇ ਕੀ ਕਰਾਂਗੇ? ਜਿਹੜੇ ਪਿੱਛੇ ਫਾਰਮ ਰਹਿ ਗਏ, ਫਾਰਮਰ ਰਹਿ ਗਏ, ਉਹ ਪਤਾ ਨਹੀਂ ਕਰਾਉਣ ਕਰਨਾ ਉਹਨਾਂ ਦਾ ਕਰਨਾ ਵੀ ਇਹਨਾਂ ਨੇ ਕਿ ਨਹੀਂ, ਸਮਾਨ ਆਉਣਾ ਨਹੀਂ ਆਉਣਾ। ਐਫਰਟ ਸਾਡੇ ਕੋਲੇ ਕੋਈ ਨਹੀਂ ਗਿਆ ਸਰਕਾਰ ਵੱਲੋਂ, ਬਿਲਕੁਲ ਜ਼ੀਰੋ।
ਨਹੀਂ, ਜਦੋਂ ਉੱਥੇ ਲੈਬ ਆ ਜਿਹੜੀ, ਕੀ ਉਸ ਲੈਬ ਦੇ ਵਿੱਚ ਪੰਜ ਸਾਲਾਂ ਤੋਂ ਪਿੱਛੇ, ਪੰਜ ਸਾਲ ਹੋ ਗਏ ਤੁਹਾਨੂੰ ਕਰਦਿਆਂ ਨੂੰ, ਕੀ ਪੰਜ ਸਾਲਾਂ ਦੇ ਵਿੱਚ ਉਸ ਲੈਬ ਦੇ ਵਿੱਚੋਂ ਪਾਣੀ ਟੈਸਟਿੰਗ ਦੀ ਹੈ, ਝੀਂਗਾ ਟੈਸਟਿੰਗ ਦੀ ਹੈ, ਕੋਈ ਇਹੋ ਜਿਹੀ ਮਦਦ ਨਹੀਂ ਹੋਈ?
ਇੱਕ ਵਾਰੀ ਨਾ ਜੀ, ਇੱਕ ਇੱਕ ਤੇਈ ਚ ਥੋੜੇ ਜਿਹੇ ਦਿਨ ਚੱਲੀ ਹੈ ਲੈਬ, ਉਹ ਸਿਰਫ ਪਾਣੀ ਟੈਸਟ ਕੀਤੇ, ਝੀਂਗਾ ਟੈਸਟ ਤਾਂ ਉੱਥੇ ਹੋ ਹੀ ਨਹੀਂ ਸਕਦਾ ਜੀ, ਕਿਉਂਕਿ ਕਰਦੇ ਨਹੀਂ, ਸਿਸਟਮ ਹੈ ਨਹੀਂ। ਸਮਾਨ ਬਹੁਤ ਪਿਆ, ਮਸ਼ੀਨਰੀ ਉੱਥੇ ਬਹੁਤ ਹੈ, ਉਹਦੇ ਚ ਕਮੀ ਨਹੀਂ ਕਿਸੇ ਚੀਜ਼ 'ਚ, ਪਰ ਉੱਥੇ ਚੱਲ ਨਹੀਂ ਰਿਹਾ। ਉੱਥੇ ਜਿਹੜੇ ਬੰਦੇ ਆ ਨਾ ਜੀ, ਉਦੋਂ ਰਾਹੁਲ ਕੁਮਾਰ ਉੱਥੇ ਇੱਕ ਹੈਗਾ EMPLOYEES, ਉਹ ਕਰਦਾ ਸੀਗਾ, ਹੁਣ ਉਹਦੀ ਪ੍ਰਮੋਸ਼ਨ ਹੋ ਗਈ, ਹੁਣ ਉੱਥੇ ਕੋਈ ਬੰਦਾ ਨਹੀਂ। ਉਹ ਆ ਰਾਹੁਲ ਕੁਮਾਰ ਨਾਲ ਸਾਡੀ ਗੱਲ ਹੋਈ, ਉਹ ਆਦਾ ਵੀ ਮੈਂ ਪੰਜ ਸੀਟਾਂ ਦਾ ਕੰਮ ਕਰਦਾ ਇੱਥੇ, ਇਕੱਲਾ ਬੰਦਾ। ਹੁਣ ਦੋ ਬੰਦੇ ਜੀ, ਦੋ ਤਿੰਨ ਬੰਦੇ ਆ ਉੱਥੇ। ਉੱਥੇ ਸਾਡੇ ਕੋਲੇ ਤਾਂ ਵਿਜ਼ਿਟ ਕਰਨ ਵਾਲਾ ਹੀ ਹੈ ਨਹੀਂ ਨਾ ਜੀ, ਉਹਦਾ ਪਾਣੀ ਟੈਸਟ ਕਿਵੇਂ ਕਰਨਗੇ? ਜਾਂ ਤਾਂ ਸਾਨੂੰ ਬੰਦਾ ਦੇਣ, ਡਾਕਟਰ ਦੇਣ ਸਾਨੂੰ। ਜਦੋਂ ਇਹ ਕਹਿੰਦੇ ਵੀ ਪਾਣੀ ਟੈਸਟ ਕਰਨਾ, ਜਾਂ ਤਾਂ ਆਖਣਗੇ ਵੀ ਇਹ ਰੋਹਤਕ ਕਰਕੇ ਲਿਆਓ ਜਾਂ ਲੁਧਿਆਣੇ। ਹੁਣ ਤੁਸੀਂ ਦੱਸੋ ਵੀ ਮੁਕਤਸਰ ਤੋਂ ਪਰੇ ਝੀਂਗਾ ਹੀ ਹੈ ਨਹੀਂ ਜੀ, ਪਾਣੀ ਟੈਸਟ ਕਰਨ ਲੁਧਿਆਣੇ ਜਾਓ ਜਾਂ ਰੋਹਤਕ ਜਾਓ ਜੀ। ਸਗੋਂ ਉਹ ਪਾਣੀ ਟੈਸਟ ਵਾਲੀ ਲੈਬ ਤਾਂ ਇੱਥੇ ਚਾਹੀਦੀ ਨਾ ਝੀਂਗੇ ਵਾਲੀ, ਜਦੋਂ ਸੈਂਟਰ ਐਡਾ ਵੱਡਾ ਬਣਿਆ, ਇੱਥੇ ਦੇਣ ਸਾਨੂੰ।
ਤਾਂ ਫੇਰ ਇਹ ਦੇਖ ਲਓ ਵੀ ਕਿੱਡੀ ਵੱਡੀ ਸਮੱਸਿਆ ਵੀ ਪਾਣੀ 'ਚ ਝੀਂਗੇ ਨੇ ਰਹਿਣਾ, ਤੇ ਸਾਡੇ ਕੋਲੇ ਜੇ ਪੰਜਾਬ ਸਰਕਾਰ ਕੋਲੇ ਲੈਬ ਹੈ ਨਹੀਂ, ਲੈਬ ਕਹਿ ਲਈਏ ਤਾਂ ਲੈਬ ਦੇ ਵਿੱਚ ਜੇਕਰ ਕੋਈ ਫੁੱਲ ਸਮਾਨ ਹੀ ਹੈ ਨਹੀਂ, ਪਹਿਲੀ ਗੱਲ ਸਮਾਨ ਹੈ, ਤਾਂ ਫੇਰ ਜੇ ਕੋਈ ਉੱਥੇ ਕੋਈ EMPLOYEE ਹੈ ਨਹੀਂ ਟੈਸਟ ਕਰਨ ਵਾਲਾ, ਤਾਂ ਫੇਰ ਇਸ ਪਾਣੀ 'ਚ ਰਹਿਣ ਵਾਲੀ ਚੀਜ਼ ਨੇ ਪਾਣੀ ਦਾ ਕਿਵੇਂ ਟੈਸਟ ਹੋਊਗਾ ਜੀ? ਤਾਂ ਜੇਕਰ ਇਹ ਪਾਣੀ ਦੀ ਟੈਸਟ ਦੀ ਗੱਲ ਰਹੀ ਹੈ ਕਿ ਤੁਸੀਂ ਆਖਿਆ ਸੀ ਵੀ ਸਬਸਿਡੀ ਹੈ, ਦੇਖੋ ਜਦੋਂ ਬਾਈ ਜੀ ਪੰਜਾਬ ਸਰਕਾਰ ਹੈ, ਸੈਂਟਰ ਗਵਰਨਮੈਂਟ ਦੀ ਸਕੀਮ ਹੈ, ਪੰਜਾਬ ਸਰਕਾਰ ਤੁਹਾਡੇ ਕਿਸਾਨਾਂ ਤੱਕ ਪਹੁੰਚਦਾ ਕਰਦੀ ਹੈ, ਚਾਲੀ ਪਰਸੈਂਟ ਜੇਕਰ ਸਬਸਿਡੀ ਮਿਲੀ ਹੈ ਆਪਾਂ ਨੂੰ ਦਸ ਸਾਲਾਂ ਵਾਸਤੇ, ਤੇ ਜੇਕਰ ਚਾਲੀ ਪਰਸੈਂਟ ਸਬਸਿਡੀ ਵੀ ਮਿਲ ਗਈ, ਫਿਰ ਨਹੀਂ ਲੱਗਦਾ ਵੀ ਜਿਹੜਾ ਖਰਚਾ ਉਹ ਵੀ ਪਾ ਕੇ ਵੀ ਫਿਰ ਤਾਂ ਇਹ ਜਿਹੜਾ ਹੈਗਾ ਤੁਹਾਨੂੰ ਫਾਇਦਾ ਹੋਣਾ ਚਾਹੀਦਾ ਸੀਗਾ ਜੀ? ਜਦੋਂ ਆਪਣੇ ਕੋਲੇ ਸਬਸਿਡੀ ਵੀ ਆ ਗਈ, ਚਲੋ ਇੱਕ ਪਾਸੇ ਟੈਸਟ ਨਹੀਂ ਹੋ ਰਹੇ, ਤਾਂ ਕੀ ਸਬਸਿਡੀ ਦੇ ਨਾਲ ਇਹ ਤੋਰਾ ਤੁਰ ਨਹੀਂ ਸਕਦਾ ਸੀ?
ਬਾਈ ਜੀ ਸਬਸਿਡੀ ਦੀ ਗੱਲ ਸੁਣ ਲਓ ਵੀ ਸਾਨੂੰ ਢਾਈ ਏਕੜ ਤੇ ਇਹਨਾਂ ਨੇ ਚਾਲੀ ਪਰਸੈਂਟ ਦੇਣਾ ਹਨਾ, ਚਾਲੀ ਪਰਸੈਂਟ ਜੈਂਟਸ ਦੇ ਨਾਂ ਤੇ ਚਾਲੀ, ਲੇਡੀਜ਼ ਦੇ ਨਾਂ ਤੇ ਸੱਠ ਪਰਸੈਂਟ ਹੈ। ਪਰ ਇਹ ਏਕੜ ਨੂੰ ਛੇ ਕਨਾਲਾਂ ਦਾ ਗਿਣਦੇ ਆ। ਉਹ ਪਤਾ ਕਿਉਂ ਗਿਣਦੇ ਆ? ਜਿਹੜੀਆਂ ਵੱਟਾਂ ਨਹੀਂ ਪਾਈਆਂ ਇਹਦਾ ਨਹੀਂ ਗਿਣਦੇ, ਇਹਨਾਂ ਨੇ ਵਾਟਰ ਏਰੀਆ ਗਿਣਨਾ ਹੈ। ਹਾਲਾਂਕਿ ਦੱਸੋ ਜਦੋਂ ਅਸੀਂ ਵੱਟਾਂ ਚੱਕ ਦਿੰਦੇ ਜੀ, ਪਾਣੀ ਕਾਹ 'ਚ ਖੜੂਗਾ? ਜੇ ਅਸੀਂ ਕਿੱਲਾ ਰੋਕਿਆ ਹੈ, ਉਹਦੀਆਂ ਵੱਟਾਂ ਮਾਰ ਕੇ ਪਾਣੀ ਛੇ ਕਨਾਲਾਂ 'ਚ ਤਾਂ ਹੀ ਰੁਕਿਆ ਨਾ ਜੀ। ਇਹ ਸਾਨੂੰ ਦਿੰਦੇ ਆ, ਮੇਰੇ ਨਾਲ ਖੁਦ ਹੋਈ ਹੈ ਜੀ, ਮੇਰਾ ਰਿਕਾਰਡ ਕੱਢ ਕੇ ਵੇਖ ਲਓ, ਛੇ ਕਨਾਲਾਂ ਦਾ ਪਾਣੀ ਦਾ ਪਾਣੀ ਕਰਕੇ ਇਹਨਾਂ ਨੇ ਸਬਸਿਡੀ ਦਿੱਤੀ ਹੈ ਜੀ।
ਮਤਲਬ ਕਿੱਲੇ ਦੀ ਸਬਸਿਡੀ ਹੈ, ਪਰ ਉਹ ਕਾਗਜ਼ਾਂ ਦੇ ਵਿੱਚ ਹੀ ਹੈ, ਤੁਹਾਨੂੰ ਉਹ ਜਿੱਥਾ
ਛੇ ਕਨਾਲਾਂ ਦੀ ਦਿੱਤੀ ਹੈ ਜੀ, ਛੇ ਕਨਾਲਾਂ ਦੀ, ਛੇ ਕਨਾਲਾਂ ਦੀ।
ਸਬਸਿਡੀ ਪੱਖੋਂ ਵੀ ਆ ਜਿਹੜੀ ਉਹ ਧੱਕਾ ਹੋ ਰਿਹਾ। ਝੀਂਗਾ ਜਿੰਨੇ ਕਿਸਾਨ ਭਰਾਵਾਂ ਨੇ ਝੀਂਗਾ ਪਾਇਆ। ਤੇ ਫੇਰ ਇੱਕ ਗੱਲ ਇਹ ਵੀ ਆ ਬਾਈ ਜੀ ਵੀ ਜਿਹੜੇ ਹਿਸਾਬ ਨਾਲ ਤੁਹਾਡੇ ਕੋਲੇ ਆਹ ਪੌਂਡ ਆ, ਆਹ ਏਰੀਏਟਰ ਚੱਲਦੇ ਆ, ਤਾਂ ਫਿਰ ਕਾਫੀ ਵੱਡਾ ਖਰਚਾ ਬਿਜਲੀ ਦਾ ਹੁੰਦਾ ਹੋਊਗਾ, ਤਾਂ ਬਿਜਲੀ ਨੂੰ ਲੈ ਕੇ ਕੀ ਸਮੱਸਿਆ ਆਉਂਦੀਆਂ ਜੀ?
ਬਿਜਲੀ ਨੂੰ ਲੈ ਕੇ ਤਾਂ ਬਾਈ ਜੀ ਪਹਿਲੇ ਦਿਨ ਤੋਂ ਹੀ ਸਮੱਸਿਆ ਸਾਨੂੰ। ਸਮੱਸਿਆ ਇਹ ਵੀ ਸਾਨੂੰ ਇੰਡਸਟਰੀਅਲ ਵਾਲੇ ਰੇਟ ਲੱਗਦੇ ਆ, ਅਸੀਂ ਕਿਸਾਨ ਐ, ਅਸੀਂ ਇੱਕ ਕਿਸਾਨ ਸਹਾਇਕ ਧੰਦਾ ਕਰ ਰਹੇ ਹਾਂ। ਇਹ ਸਰਕਾਰ ਵੀ ਕਹਿੰਦੀ ਹੈ ਵੀ machhi ਪਾਲਣ, ਬੱਕਰੀ ਪਾਲਣ, ਸਾਰੇ ਗਾਈਆਂ ਪਾਲ ਲਓ, ਡੇਅਰੀ, ਸੂਰ, ਜੋ ਵੀ ਹੈ, ਸਹਾਇਕ ਧੰਦਾ ਜ਼ਿਮੀਂਦਾਰ ਦਾ ਹੀ ਹੈ ਨਾ ਜੀ। ਸਾਨੂੰ ਇੰਡਸਟਰੀ ਵਾਲੇ ਰੇਟ ਲੱਗਦੇ ਜੀ, ਉਲਟਾ ਜੁਰਮਾਨੇ ਜੇ ਸਾਡਾ ਐਮ ਡੀ ਆਈ ਲੋਡ ਵੱਧ ਜਾਂਦਾ। ਮੰਨ ਲਓ ਸਾਨੂੰ ਇੱਕ ਢਾਈ ਕਿੱਲਿਆਂ ਮਗਰ ਇਹਨਾਂ ਨੇ ਉੱਨੀ ਪੁਆਇੰਟ ਨੌ ਕਹਿ ਲਓ ਜਾਂ ਵੀਹ ਵੀਹ ਕਿਲੋ ਵਾਟ ਦਾ ਇਹਨਾਂ ਨੇ ਲੋਡ ਦੇਣਾ। ਵੀਹ ਕਿਲੋ ਵਾਟ ਲੋਡ ਨਾਲ ਅਸੀਂ ਚਾਰ ਏਰੀਏਟਰ ਚਲਾਉਣੇ ਇੱਕ ਕਿੱਲੇ 'ਚ, ਢਾਈ ਏਕੜ 'ਚ ਅਸੀਂ ਦਸ ਏਰੀਏਟਰ ਚੱਲਣੇ ਆ ਜੀ। ਉਹਦੇ ਸਾਡਾ ਸਲੱਜ ਪੰਪ ਵੀ ਚੱਲਣਾ ਹੈ ਜੀ। ਢਾਈ ਏਰੀਏਟਰਾਂ ਨੇ ਜਦੋਂ ਇੱਕਦਮ ਜਰਕ ਮਾਰਦੇ ਨਾ ਜੀ, ਜਦੋਂ ਇੱਕਦਮ ਛੱਡਦੇ ਆ, ਉਹ ਜਰਕ ਮਾਰਦੇ ਵੀਹ ਵੀਹ ਕਿਲੋ ਵਾਟ ਤੋਂ ਮਾੜਾ ਜਿਹਾ ਪਲੱਸ ਹੋ ਗਿਆ, ਇੱਕੀ ਹੋ ਗਿਆ, ਸਾਨੂੰ ਉਹਦਾ ਜੁਰਮਾਨਾ ਲੱਗਣਾ ਜੀ। ਇੰਡਸਟਰੀਅਲ ਐਮ ਇੰਡਸਟਰੀਅਲ ਕੈਟਾਗਰੀ ਵਾਲਾ ਸਾਨੂੰ ਜੁਰਮਾਨਾ ਲੱਗਣਾ, ਇੰਡਸਟਰੀਅਲ ਕੈਟਾਗਰੀ ਵਾਲੀ ਸਾਨੂੰ ਯੂਨਿਟ ਪੈਣੀ ਹੈ। ਅਸੀਂ ਇਹਨਾਂ ਦਾ ਸਰਵਾਈਵਲ ਕਿਵੇਂ ਕਰ ਲਾਂਗੇ ਜੀ? ਹੁਣ ਆਂਧਰਾ ਉਂਧਰਾ ਦੋ ਰੁਪਏ ਯੂਨਿਟ ਆ ਜੀ, ਤਿੰਨ ਰੁਪਏ ਯੂਨਿਟ ਆ, ਜਾਂ ਕਿੰਨਾ ਵੀ ਹੈ ਨਾ ਘਾਟਾ ਉੱਤੇ, ਸੋ ਅਸੀਂ ਦਸ ਰੁਪਏ ਯੂਨਿਟ ਭਰਦੇ ਜੀ, ਅਸੀਂ ਉਹਨਾਂ ਦਾ ਮੁਕਾਬਲਾ ਕਿਵੇਂ ਕਰ ਸਕਦੇ ਹਾਂ? ਸਾਨੂੰ ਪ੍ਰੋਬਲਮ ਇਸ ਗੱਲ ਦੀ, ਬਿਜਲੀ ਦੀ ਬਹੁਤ ਵੱਡੀ ਪ੍ਰੋਬਲਮ ਹੈ।
ਬਿਜਲੀ ਦੀ ਬਹੁਤ ਵੱਡੀ ਸਮੱਸਿਆ। ਕੀ ਇਹਨਾਂ ਸਮੱਸਿਆ ਲਈ, ਚਾਹੇ ਉਹ ਲੈਬ ਟੈਸਟਿੰਗ ਦੀ ਘਾਟ ਹੈ, ਉੱਥੇ ਮੁਲਾਜ਼ਮਾਂ ਦੀ ਘਾਟ ਹੈ, ਸਮਾਨ ਦੀ ਘਾਟ ਹੈ, ਫਿਰ ਬਿਜਲੀ ਬਹੁਤ ਮਹਿੰਗੀ ਤੁਹਾਨੂੰ ਜਿਹੜੇ ਰੂਪ ਵਿੱਚ ਆ ਰਹੀ ਹੈ, ਬਿਜਲੀ ਤੇ ਜੁਰਮਾਨੇ ਬਹੁਤ ਮਹਿੰਗੇ ਪੈ ਰਹੇ ਹੈ, ਤਾਂ ਕੀ ਸਮਝਦੇ ਹੋ ਵੀ ਜਿਹੜਾ ਪੰਜਾਬ ਸਰਕਾਰ ਦਾ ਮੱਛੀ ਪਾਲਣ ਵਿਭਾਗ ਹੈ, ਕੀ ਉਹ ਇਸ ਪਾਸੇ ਧਿਆਨ ਨਹੀਂ ਦੇ ਰਿਹਾ? ਕਿਉਂ ਨਹੀਂ ਤੁਹਾਡੀਆਂ ਸਮੱਸਿਆਵਾਂ ਇੱਥੇ ਆ ਕੇ ਸੁਣਦਾ? ਕਿੱਥੇ ਕਮੀ ਕਿੱਥੇ ਲੱਗਦੀ ਹੈ ਤੁਹਾਨੂੰ?
ਕਮੀ ਤਾਂ ਵੇਖੋ ਬਾਈ ਜੀ, ਮੈਂ ਵੇਖੋ ਜ਼ਿਮੀਂਦਾਰ ਹੋਣ ਦੇ ਨਾਤੇ ਮੈਂ ਇੱਕ ਤੁਹਾਨੂੰ ਸਹੀ ਗੱਲ ਦੱਸਦਾ ਵੀ ਜਿਹੜਾ ਸਿਸਟਮ ਫੇਲ ਕਰਦੇ ਨਾ ਜੀ, ਉਹ ਡਿਪਾਰਟਮੈਂਟ ਹੀ ਫੇਲ ਕਰਦੇ ਹੁੰਦੇ ਹਮੇਸ਼ਾ। ਕਿਉਂਕਿ ਜਦੋਂ ਖੇਤੀਬਾੜੀ ਵਾਲਾ ਸਿਸਟਮ ਫੇਲ ਹੋਇਆ, ਨਰਮਾ ਫੇਲ ਕਿਉਂ ਹੋਇਆ ਜੀ? ਜਦੋਂ ਪ੍ਰਾਈਵੇਟ ਪਲੇਅਰ ਆ ਗਏ ਜੀ, ਉਹਨਾਂ ਨੇ ਦੱਸਿਆ ਵੀ ਆਹ ਸਾਡੀ ਸਪਰੇਅ ਕਰੋ ਜੀ, ਦੋ ਦਿਨਾਂ ਬਾਅਦ ਕਰੋ ਜੀ, ਆਹ ਕਰੋ, ਆਹ ਬੀ ਲਿਆਓ, ਆਹ ਬੀ ਲਿਆਓ। ਜਦੋਂ ਸਰਕਾਰੀ ਬੰਦੇ ਹੀ ਨਹੀਂ ਆਉਣੇ ਜੀ, ਸਾਨੂੰ ਗਾਈਡ ਕਰਨ ਵਾਲਾ ਹੀ ਕੋਈ ਨਹੀਂ, ਐਵੇਂ ਫੇਲ ਹੋਇਆ ਨਾ ਜੀ। ਐਵੇਂ ਹੁਣ ਮੱਛੀ ਪਾਲਣ ਮੱਛੀ ਪਾਲਣ ਦਾ ਜਿਹੜਾ ਕੰਮ ਹੈ ਨਾ ਜੀ, ਇਹ ਵੀ ਐਂ ਫੇਲ ਹੋਣਾ ਜੀ। ਸਾਨੂੰ ਦੱਸਣ ਵਾਲਾ ਕੋਈ ਨਹੀਂ ਜੀ। ਅਸੀਂ ਤਾਂ ਆਪਦੇ ਸਿਰ ਤੇ ਬੰਬ ਰੱਖ ਕੇ ਨਾ ਜੀ ਦੇ ਵੱਟਾਂ ਤੇ ਘੁੰਮਦੇ ਆਂ, ਪਤਾ ਨਹੀਂ ਕਦੋਂ ਫਟਣਾ ਇਹ। ਸਾਡਾ ਸਾਡਾ ਹਾਲ ਇਹ ਹੈ ਵੀ ਸਾਨੂੰ ਦੱਸਣ ਵਾਲਾ ਕੋਈ ਨਹੀਂਗਾ। ਜੋ ਮਰਜ਼ੀ ਜੋ ਮਰਜ਼ੀ ਸਰਕਾਰ ਕਹਿ ਲੇ, ਪਰ ਸਰਕਾਰ ਦਾ ਇੱਕ ਪਰਸੈਂਟ ਧਿਆਨ ਨਹੀਂ। ਹੁਣ ਕੱਲ ਟਰੰਪ ਦਾ ਬਿਆਨ ਆਇਆ ਵੀ ਉਹਨਾਂ ਨੇ ਟੈਕਸ ਪੱਚੀ ਪਰਸੈਂਟ ਕਰਤਾ ਇਹਨਾਂ ਤੇ, ਹਨਾ, ਝੀਂਗੇ ਤੇ ਵੀ ਕੀਤਾ ਜੀ। ਸਾਡਾ ਕੱਲ ਦਾ ਫਲੈਕਚੁਏਸ਼ਨ ਰੇਟ ਚ ਪੰਜਾਹ ਰੁਪਏ ਪੰਜਾਹ ਰੁਪਏ ਸਾਡੇ ਰੇਟ ਘਟ ਗਿਆ ਪੰਜਾਹ ਰੁਪਏ ਝੀਂਗੇ ਦਾ ਜੀ। ਦੱਸੋ ਉਹ ਮਾਰ ਸਾਡੇ ਤੇ ਪੈਣੀ ਹੈ ਜੀ। ਅਸੀਂ ਬਿਜਲੀ ਵੀ ਉਨੀ ਫੂਕੀ ਜਾਂਦੇ ਆ, ਸਾਰਾ ਕੁਝ ਓਨਾ ਕਰੀ ਜਾਂਦੇ ਆ, ਸਾਨੂੰ ਮਾਰ ਪੰਜਾਹ ਰੁਪਈਆਂ ਦੀ ਹੁਣ ਫਿਰ ਪੈ ਜਾਣੀ ਹੈ ਜੀ। ਉਹ ਪਤਾ ਨਹੀਂ ਕਿੰਨੇ ਦਿਨ ਹੁਣ ਉਹਦੀ ਸਲੈਬ ਸੈੱਟ ਨਹੀਂ ਹੋਣੀ, ਕਿਉਂਕਿ ਵਿੱਚ ਪ੍ਰਾਈਵੇਟ ਪਲੇਅਰ ਹੈ ਜੀ ਇਹਦੇ ਵਿੱਚ, ਫੀਡ ਵਾਲੇ ਆ ਗਏ, ਦਵਾਈਆਂ ਵਾਲੇ ਆ ਗਏ, ਉਹ ਆਉਂਦੇ ਜੀ, ਉਹ ਆ ਕੇ ਦੱਸ ਦਿੰਦੇ ਆਹ ਪਾ ਦਿਓ ਜੀ, ਉਹ ਪਾ ਦਿਓ, ਸਾਰਾ ਸਿਸਟਮ ਚੱਲਦਾ ਉਵੇਂ ਹੀ। ਜਿਵੇਂ ਨਰਮਾ ਫੇਲ ਹੋਇਆ ਨਾ ਜੀ, ਐਂ ਝੀਂਗਾ ਫੇਲ ਹੋਣਾ। ਪਿਛਲੇ ਸਾਲ ਤੁਹਾਨੂੰ ਦੱਸਿਆ ਵੀ ਬਾਰਾਂ ਸੌ ਤੀਹ ਏਕੜ ਸੀ, ਇਸ ਵਾਰ ਛੇ ਸੌ ਏਕੜ ਹੈ ਜੀ। ਰੁਪਿੰਦਰ ਢਿੱਲੋਂ ਦੀ ਮੈਂ ਤੁਹਾਨੂੰ ਉਦਾਹਰਨ ਦਿੱਤੀ ਹੈ, ਉਹ ਪੈਂਤੀ ਕਿੱਲੇ ਕਰਦਾ ਸੀ ਜੀ, ਠੀਕ ਹੈ ਜੀ, ਐਤਕੀ ਸੋਲਾਂ ਕਿੱਲੇ ਕਰਦਾ ਜੀ ਉਹ। ਤੇ ਅਗਲੇ ਸਾਲ ਨੂੰ ਮੈਨੂੰ ਲੱਗਦਾ ਵੀ ਮੇਰੇ ਨਾਲ ਕੱਲ੍ਹ ਹੀ ਗੱਲ ਹੋਈ ਉਹਨਾਂ ਦੀ, ਉਹ ਆਰਾ ਯਾਰ ਜਿਹੜੇ ਹਿਸਾਬ ਨਾਲ ਹਾਲਾਤ ਚੱਲੀ ਜਾਂਦੇ ਨਾ, ਸੋਲਾਂ ਕਿੱਲੇ ਮੇਰੇ ਕੋਲ ਜਿਹੜਾ ਰਹਿ ਗਿਆ ਇਹ ਵੀ ਬੰਦ ਕਰਕੇ ਸਫੈਦਾ ਲਾਉਂਗਾ ਮੈਂ ਸਾਰਾ। ਤੇ ਦੱਸੋ ਝੀਂਗਾ ਬਚੂਗਾ ਕਿਵੇਂ ਜੀ? ਜਿਹੜੇ ਝੀਂਗੇ ਦਾ ਨਾਂ ਵੱਡਾ ਸੀ ਜੀ, ਝੀਂਗੇ 'ਚ ਕਮਾਈ ਕਰਦੇ ਲੋਕ, ਹੁਣ ਡਿਪਾਰਟਮੈਂਟ ਨੇ ਝੀਂਗਾ ਕਰਦਾ ਜੀ। ਅਸੀਂ ਇਹਨਾਂ ਨੂੰ ਪੁੱਛਦੇ ਹਾਂ ਵੀ ਇਹ ਕਿੱਦਾਂ ਕਿੰਨਾ ਕੱਟਦੇ ਆ, ਪਹਿਲਾਂ ਇਹਨਾਂ ਦਾ ਹਿਸਾਬ ਲੈ ਲਓ ਜੀ। ਕੋਈ ਇਹ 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 ਕਹਿੰਦੇ ਵੀ ਸਾਡਾ ਡੈਮੋਸਟ੍ਰੇਸ਼ਨ ਉੱਥੇ ਹੈਗਾ, ਡੈਮੋ ਦਾ ਤਾਂ ਹੈ ਨਾ ਜੀ ਵੀ ਤੁਸੀਂ ਐਤਕੀ ਬਨਾਮੀ ਪਾਇਆ, ਅਗਲੇ ਸਾਲ ਕੋਈ ਹੋਰ ਲਿਆ ਕੇ ਪਾਇਆ, ਤੁਸੀਂ ਉਹਨੂੰ ਡੈਮੋ ਕਰੋ। ਜਦੋਂ ਸਾਡੇ ਨਾਲ ਦਾ ਤੁਸੀਂ ਪਾਈ ਬੈਠੇ ਹੋ, ਚਾਰ ਪੰਜ ਸਾਲਾਂ ਤੋਂ ਉਹੀ ਸਿਸਟਮ ਜਿਹੜਾ ਅਸੀਂ ਕਰ ਰਹੇ ਹਾਂ ਤੁਸੀਂ ਕਰ ਰਹੇ ਹੋ, ਉਹੀ ਫੀਡ ਪਾ ਰਹੇ ਹੋ, ਸਾਰਾ ਤਾਮ ਚਾਮ ਸੇਮ ਹੈ। ਸਾਡੇ ਝੀਂਗੇ ਨਾਲ ਉਹਨਾਂ ਦਾ ਘੱਟ ਕਿਉਂ ਨਿਕਲਦਾ ਜੀ? ਉਹਨਾਂ ਕੋਲ ਤਾਂ ਪੌਂਡ ਵੀ ਪੱਕੇ ਆ, ਉਹਨਾਂ ਕੋਲ ਤਾਂ ਤਾਮ ਝਾਮ ਵੀ ਸਾਡੇ ਨਾਲ ਬਹੁਤ ਵੱਡਾ ਹੈ, ਉਹਨਾਂ ਦਾ ਘੱਟ ਕਿਉਂ ਨਿਕਲਦਾ ਜੀ? ਉਹ ਸਾਨੂੰ ਆਪਦੇ ਆਪਦਾ ਆਪਦੀ ਡਾਟਾ ਦੇ ਦੇਣ, ਜੇ ਉਹਨਾਂ ਨੇ ਵੱਧ ਕੱਢਿਆ ਸਾਨੂੰ ਡਾਟਾ ਦੇਣ, ਜੇ ਉਹ ਸਾਨੂੰ ਸਮਝਦੇ ਬਚਤ ਹੁੰਦੀ ਹੈ ਸਾਨੂੰ ਡਾਟਾ ਦੇਣ।
ਜਿਹੜੀ ਇੰਟਰਨੈਸ਼ਨਲ ਰੇਟ ਦੇ ਵਿੱਚ ਫਲੈਕਚੁਏਸ਼ਨ ਆਉਂਦੀ ਹੈ, ਕੀ ਸਰਕਾਰੀ ਤੰਤਰ ਤੋਂ ਤੁਹਾਨੂੰ ਕਦੇ ਨਹੀਂ ਦੱਸਿਆ ਗਿਆ ਵੀ ਇਹਨੂੰ ਕਦੋਂ ਵੇਚਣਾ, ਕਦੋਂ ਇਹਦੇ ਵਿੱਚ ਰੇਟ ਦੀ ਤੇਜ਼ੀ ਆਉਣੀ ਹੈ, ਕਦੋਂ ਫਾਇਦਾ ਹੋਣਾ ਹੈ? ਕਦੇ ਇਸ ਗੱਲ ਵੱਲ ਧਿਆਨ ਨਹੀਂ?
ਮਤਲਬ ਹੀ ਨਹੀਂ ਜੀ, ਮਤਲਬ ਹੀ ਨਹੀਂ, ਮਤਲਬ ਹੀ ਨਹੀਂ। ਇਹਨਾਂ ਨੂੰ ਆਪ ਨੂੰ ਨਹੀਂ ਪਤਾ ਜੀ।
ਪਿਛਲੇ ਜਦੋਂ ਦੋ ਹਜ਼ਾਰ ਤੇਈ ਚ ਹੋਇਆ ਨਾ ਜੀ, ਸਭ ਤੋਂ ਮਾੜਾ ਸੀਜ਼ਨ ਲੱਗਿਆ ਦੋ ਹਜ਼ਾਰ ਤੇਈ ਚ, ਉਦੋਂ ਰੇਟ ਬਹੁਤ ਡਾਊਨ ਹੋ ਗਏ ਤੇ ਭਗਦੜ ਮੱਚ ਗਈ ਵੀ ਝੀਂਗਾ ਕਿਸੇ ਨੇ ਚੱਕਣਾ ਹੀ ਨਹੀਂ ਜੀ, ਇਹ ਹਾਲਾਤ ਹੋ ਗਏ ਸੀ ਉਦੋਂ। ਅਸੀਂ ਡਿਪਾਰਟਮੈਂਟ ਵਾਲਿਆਂ ਨਾਲ ਵੀ ਗੱਲ ਕਰਦੇ ਰਹੇ ਵੀ ਯਾਰ ਸਾਨੂੰ ਮਾੜਾ ਮੋਟਾ ਤੁਸੀਂ ਦੱਸੋ, ਸਾਡੀ ਕੋਈ ਪਹੁੰਚ ਕਰਾਓ, ਸ- ਸਰਕਾਰ ਨੂੰ ਕਹੋ ਵੀ ਸਾਡੇ ਨਾਲ ਸਾਡੀ ਗੱਲ ਕਰੇ ਤਾਂ ਉੱਪਰ ਵੇਖੋ ਸਰਕਾਰ ਨੇ ਗੱਲ ਕਰਨੀ ਹੈ ਨਾ ਜੀ, ਅਸੀਂ ਹੁਣ ਸੈਂਟਰ ਵਾਲਿਆਂ ਨਾਲ ਤਾਂ ਗੱਲ ਕਰਨਾ ਜਾਂ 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 ਇੰਟਰਨੈਸ਼ਨਲ ਮਾਰਕੀਟ 'ਚ ਅਸੀਂ ਫਾਰਮਰ ਕਿਵੇਂ ਗੱਲ ਕਰ ਲੂਗਾ ਜੀ? ਕਿਸੇ ਨੇ ਬਾਂਹ ਨਹੀਂ ਫੜੀ ਸਾਡੀ। ਇੱਕ ਇੱਕ ਸਿੰਗਲ ਮੈਨ ਕਹਦੇ ਵੀ ਮੈਂ ਬਾਂਹ ਫੜੀ ਹੈ ਜੀ। ਸਰਕਾਰੀ ਸਰਕਾਰੀ ਤੰਤਰ ਕਿਸੇ ਪਾਸੇ ਕਹਦੇ ਵੀ ਅਸੀਂ ਬਾਂਹ ਫੜੀ ਹੈ ਜੀ, ਕਿਸੇ ਨੇ ਬਾਂਹ ਨਹੀਂ ਫੜੀ। ਸਾਰਾ ਸਾਰਾ ਵੇਖੋ ਰਿਸਕ ਜੱਟ ਦਾ ਹੈ ਜੀ, ਇਹ ਮਰਨਾ ਵੀ ਜੱਟ ਨਹੀਂ ਹੈ ਜੀ। ਇਹ ਅਖੀਰ ਇਹ ਇਹ ਹੌਲੀ ਹੌਲੀ ਇਹ ਸਾਲ ਦੋ ਸਾਲਾਂ 'ਚ ਤੁਹਾਨੂੰ ਖਤਮ ਹੁੰਦਾ ਦਿਖਾ ਦੂੰਗਾ ਜੇ ਸਰਕਾਰ ਨੇ ਧਿਆਨ ਨਾ ਦਿੱਤਾ ਤਾਂ।
ਮਤਲਬ ਝੀਂਗਾ ਤਾਂ ਇਹ ਗੱਲ ਸੁਣੀ ਸੀ ਬਾਈ ਜੀ ਵੀ ਕਮਾਈ ਦਾ ਸੌਦਾ ਆ, ਪਾ ਕੇ ਝੀਂਗਾ ਪੌਂਡ ਦੇ ਵਿੱਚ ਸੌਂ ਜਾਓ, ਇਹਨੇ ਵੱਧ ਜਾਣਾ, ਵੇਚ ਦਿਓ, ਵੀ ਉਹ ਛਪੈਦੇ ਵਾਲੀ ਖੇਡ ਹੈ, ਜਿਵੇਂ ਬਾਈ ਜੀ ਕਹੀ ਜਾਂਦੇ ਵੀ ਛਪੈਦੇ ਲਾ ਲਾਂਗੇ। ਪਰ ਕੀ ਆਹ ਸਾਰੀਆਂ ਤੰਤਰ ਹੈ, ਜੇਕਰ ਸਰਕਾਰੀ ਤੰਤਰ ਸਹਿਯੋਗ ਦੇਵੇ ਤਾਂ ਕੀ ਹੋਰ ਫਾਰਮਰ ਹੈ ਜਿਹੜੇ ਉਹ ਝੀਂਗਾ ਪਾ ਸਕਦੇ ਆ? ਤੁਹਾਨੂੰ ਐਂ ਲੱਗਦਾ ਵੀ ਤੁਸੀਂ ਤਾਂ ਹੁਣ ਪੂਰਾ, ਕਿਉਂਕਿ ਦੇਖੋ ਆ ਇੰਨੇ ਵੱਡੇ ਏਰੀਏ ਦੇ ਵਿੱਚ ਤੁਸੀਂ ਸਭ ਤੋਂ ਵੱਡੀ ਪ੍ਰੇਰਨਾ ਦੇ ਸਰੋਤ ਹੋ ਆਸੇ-ਪਾਸੇ ਦੇ ਕਿਸਾਨਾਂ ਭਰਾਵਾਂ ਤੇ, ਪਰ ਜੇ ਤੁਸੀਂ ਛੱਡ ਜਾਓਗੇ ਤਾਂ ਫਿਰ ਮੈਨੂੰ ਲੱਗਦਾ ਵੀ ਕਿਹਨੇ ਪਾਉਣਾ ਝੀਂਗਾ ਬਾਈ?
ਬਾਈ ਜੀ ਗੱਲ ਇਹ ਹੈ ਵੀ ਛੱਡਣ ਦੀ ਤਾਂ ਇਹ ਗੱਲ ਹੈ ਵੀ ਜਦੋਂ ਜੇ ਇਹਦੇ 'ਚ ਫਾਇਦਾ ਹੋਵੇ ਜੀ। ਮੈਂ ਪਹਿਲੇ ਸਾਲ ਛੇ ਕਿੱਲੇ ਕੀਤਾ, ਅਗਲੇ ਸਾਲ ਉਹਨਾਂ ਨੂੰ ਠੀਕ ਲੱਗਿਆ ਤੇ ਮੈਂ ਬਾਰਾਂ ਕਿੱਲੇ ਕਰ ਲਏ ਜੀ। ਜੇ ਮੈਨੂੰ ਹੋਰ ਠੀਕ ਲੱਗਦਾ ਮੈਂ ਹੋਰ ਵਧਾ ਲੈਂਦਾ। ਜਦੋਂ ਅਸੀਂ ਉਹਨੂੰ ਘਟਾਉਣ ਤੇ ਹੋਏ ਵੇ ਆ, ਠੀਕ ਹੈ ਜੀ, ਹੋਰ ਬੰਦਾ ਕਿਵੇਂ ਕਰੂ? ਛੇ ਸੌ ਬਾਰਾਂ ਸੌ ਕਿੱਲੇ ਤੋਂ ਛੇ ਸੌ ਤੇ ਆ ਗਿਆ ਜੀ, ਅਸੀਂ ਹੁਣ ਬਾਰਾਂ ਕਿੱਲਿਆਂ ਤੋਂ ਹੋ ਸਕਦਾ ਜ਼ੀਰੋ ਤੇ ਆ ਜਾਈਏ ਜੀ ਅਗਲੇ ਸਾਲ। ਸਾਡੀ ਇਹ ਪੋਜੀਸ਼ਨ ਹੈ ਜੀ, ਕਿਉਂਕਿ ਜਦੋਂ ਜਿਹੜੀ ਚੀਜ਼ ਦਾ ਸਾਨੂੰ ਫਾਇਦਾ ਹੀ ਨਹੀਂ ਜੀ, ਅਸੀਂ ਕਰਨਾ ਕਾਹਦੇ ਵਾਸਤੇ ਹੈ?
ਤਾਂ ਬਾਈ ਜੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਪੁੱਛਿਆ ਵੀ ਕਮਾਈ ਦਾ ਸੌਦਾ ਆਸੇ-ਪਾਸੇ ਬਹੁਤ ਦੱਸਦੇ ਆ, ਅਸੀਂ ਕਿੰਨੀਆਂ ਵੀਡੀਓ ਵੇਖ ਲਓ ਵੀ ਯਾਰ ਝੀਂਗਾ ਪਾਓ ਤਾਂ ਸਹੀ, ਪਰ ਇੱਥੇ ਵੱਡੇ ਵੱਡੇ ਜਿਹੜੇ ਝੀਂਗੇ ਦੇ ਫਾਰਮ ਹੈ ਉਹਨਾਂ ਦਾ ਕੀ ਕਹਿਣਾ, ਉਹ ਗੱਲਾਂ ਸੁਣੀ ਰਹੇ ਹਾਂ ਅਸੀਂ ਤੁਹਾਡੀ ਜ਼ਬਾਨੀ ਤੇ। ਪਰ ਕੀ ਲੱਗਦਾ ਬਾਈ ਜੀ ਵੀ ਪਹਿਲਾਂ ਰੌਲਾ ਬੜਾ ਸੀ ਇਹਦਾ ਵੀ ਯਾਰ ਇਹਦਾ ਇੰਨੀ ਕਮਾਈ ਕਰਨ ਵਾਲਾ ਸੌਦਾ, ਇੰਨੀ ਕਮਾਈ ਕਰਨ ਵਾਲਾ ਸੌਦਾ, ਪਰ ਮੈਨੂੰ ਲੱਗਦਾ ਵੀ ਹੁਣ ਆਪਾਂ ਨੂੰ ਵੇਖਣ ਵਾਲੇ ਤਾਂ ਡਰ ਗਏ ਹੋਣਗੇ ਵੀ ਯਾਰ ਝੀਂਗਾ ਪਾ ਕੇ ਤਾਂ ਪੰਗਾ ਲੈ ਲਾਂਗੇ ਆਪਾਂ। ਤੇ ਇਹ ਕੀ ਸਿਸਟਮ ਬਣਿਆ ਜੀ ਫਿਰ ਇਹ?
ਬਾਈ ਜੀ ਜਦੋਂ ਕੋਈ ਵੀ ਚੀਜ਼ ਆ ਨਾ ਜੀ, ਜਦੋਂ ਸਰਕਾਰ ਵੇਖੋ ਸਰਕਾਰ ਨੇ ਤਾਮ ਝਾਮ ਚਲਾਉਣਾ ਹਰੇਕ ਚੀਜ਼ ਦਾ, ਜਦੋਂ ਸਰਕਾਰਾਂ ਸਾਥ ਨਾ ਦੇਣ ਕੋਈ ਕੰਮ ਨਹੀਂ ਚੱਲ ਸਕਦਾ। ਜਿਹੜਾ ਬੰਦਾ ਤੁਹਾਨੂੰ ਕਹਿੰਦਾ ਨਾ ਜੀ ਵੀ ਝੀਂਗਾ ਤਾਂ ਸਫੈਦਾ ਵੀ ਲਾ ਕੇ ਭੁੱਲ ਜਾਓ ਤੇ ਡਬਲ ਹੋ ਜਾਂਦਾ ਹਨਾ, ਮੇਰੇ ਪੌਂਡ ਬਾਰਾਂ ਹੈ ਜੀ। ਅਗਲੇ ਸਾਲ ਜਿਹੜਾ ਵੀ ਬੰਦਾ ਤੁਹਾਨੂੰ ਕਵੇ, ਸਰਕਾਰ ਕਵੇ ਚਾਹੇ ਕੋਈ ਪ੍ਰਾਈਵੇਟ ਪਲੇਅਰ ਕਵੇ ਵੀ ਮੈਨੂੰ ਪੈਸੇ ਬਚਦੇ ਆ ਜਾਂ ਇਹਦੇ 'ਚ ਬਹੁਤ ਵੱਡੀ ਕਮਾਈ ਹੈ, ਮੈਂ ਇੱਕ ਸਾਲ ਵਾਸਤੇ ਉਹਨੂੰ ਫ੍ਰੀ ਦੇ ਦੂੰਗਾ ਸਾਰਾ ਸਮਾਨ, ਤਾਮ ਝਾਮ A to Z ਮੇਰੇ ਵੱਲੋਂ ਲੈ ਲੈ ਤੇ ਉਹ ਕਰ ਲਏ ਜੀ, ਤੇ ਮੁੜ ਕੇ ਰਿਜ਼ਲਟ ਸਾਨੂੰ ਦੇ ਦੇ ਵੀ ਕੀ ਨਿਕਲੇ।
ਲਓ ਵੀ ਇਹ ਵੀ ਇੱਕ ਸਿੱਧਾ ਚੈਲੰਜ ਹੀ ਹੁੰਦਾ ਵੀ ਕੀ ਬਚਦਾ ਕੀ ਬਚਾਉਂਦਾ। ਝੀਂਗੇ ਦਾ ਰੌਲਾ ਬਹੁਤ ਸੁਣਿਆ ਹੋਣਾ, ਪਰ ਉਸ ਰੌਲੇ ਦੇ ਵਿੱਚ ਜੇ ਤੁਸੀਂ ਇਹ ਸੁਣਦੇ ਹੋ ਵੀ ਪੰਜਾਹ ਲੱਖ ਲਾਓ ਤੇ ਕਰੋੜ ਬਣਾ ਲਓ, ਉਸ ਰੌਲੇ ਦੇ ਵਿੱਚ ਆ ਵੀ ਤਾਂ ਗੱਲਾਂ ਸੁਣੋ ਕਿ jheenga farm ਨੂੰ ਆਉਣ ਵਾਲੀਆਂ ਕਿੰਨੀਆਂ ਸਮੱਸਿਆਵਾਂ, ਜਿਹਨੂੰ ਕੋਈ ਸੁਣਨ ਵਾਲਾ ਹੈ ਨਹੀਂ।
ਸਰਕਾਰ ਤੱਕ ਪਹੁੰਚਦੀਆਂ ਕੀਤੀਆਂ, ਸਰਕਾਰ ਕੋਲੇ ਉਹ ਸਿਸਟਮ ਹੀ ਹੈ ਨਹੀਂ ਕਿ ਝੀਂਗੇ ਨੂੰ ਬਚਾਇਆ ਜਾ ਸਕੇ। ਤਾਂ ਬਾਈ ਜੀ, ਕੀ ਸਮਝਦੇ ਹੋ ਵੀ ਸਰਕਾਰ ਨੂੰ ਕੀ ਕਰਨਾ ਚਾਹੀਦਾ? ਇੰਨੀਆਂ ਸਮੱਸਿਆਵਾਂ ਜੀ ਝੀਂਗੇ ਨੂੰ ਲੈ ਕੇ, ਪੰਜਾਬ ਸਰਕਾਰ, ਤੁਸੀਂ ਪੰਜਾਬ 'ਚ ਰਹਿੰਦੇ ਹੋ, ਪੰਜਾਬ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਪਊਗਾ। ਜੇ ਸੈਂਟਰ ਗਵਰਨਮੈਂਟ ਸਕੀਮਾਂ ਦੇ ਰਹੀ ਹੈ ਤਾਂ ਕੀ ਸਮਝਦੇ ਹੋ ਜੀ ਸਾਡੀ ਸਰਕਾਰ ਨੂੰ ਕੀ ਧਿਆਨ ਦੇਣਾ ਚਾਹੀਦਾ? ਤੁਹਾਡੇ ਵਰਗੇ ਕਿਸਾਨ ਆ ਜਿਹੜੇ ਉਹ ਝੀਂਗਾ ਨਾ ਛੱਡਣ ਤੇ ਸਗੋਂ ਤੁਹਾਨੂੰ ਵੇਖ ਕੇ ਬਾਕੀ ਪ੍ਰੇਰਿਤ ਹੋ ਕੇ ਝੀਂਗਾ ਕਰ ਲੈਣ।
ਬਾਈ ਜੀ, ਸਰਕਾਰ ਨੂੰ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਪਹਿਲਾਂ ਤਾਂ ਬਿਜਲੀ ਇਹਦੇ ਰੇਟ ਸੈੱਟ ਰੇਟ ਸੈੱਟ ਕਰਨੇ ਸਾਡੇ ਨਾਲ, ਫਲੈਟ ਰੇਟ ਕਰਦੇ ਨੇ ਸਾਡੇ ਨਾਲ, ਜਾਂ ਉਹਦਾ ਯੂਨਿਟ ਰੇਟ ਘਟਾਉਣ। ਅਸੀਂ ਇੰਡਸਟਰੀ ਨੂੰ ਕਿਵੇਂ ਮਾਤ ਪਾ ਦਿਆਂਗੇ? ਇੰਡਸਟਰੀ ਵਾਲਾ ਸਾਡਾ ਕੰਮ ਹੀ ਨਹੀਂ ਜੀ। ਸਾਡੇ ਕੋਲ ਤਾਂ ਲਾਈਵ ਲਾਈਵ ਸਾਰੀ ਤਾਮ ਝਾਮ ਆ, ਲਾਈਵ ਜੀਵ ਆ ਸਾਡੇ ਕੋਲੇ, ਹਨਾ। ਇਹਦਾ ਪਤਾ ਕੋਈ ਨਹੀਂ ਰਾਤ ਨੂੰ ਇਹਨੇ ਕੀ ਆਕਸੀਜਨ ਘਟ ਜਾਣੀ ਹੈ, ਇਹਨੇ ਮਰਨਾ ਤੇ ਮਿੰਟ ਵੀ ਨਹੀਂ ਲੱਗਣਾ, ਜੇ ਜਿਉਣਾ ਤਾਂ ਇਹਨੇ ਕੋਈ ਦਸ ਦਿਨ ਜਿਉਣਾ, ਪਤਾ ਨਹੀਂ ਵੀਹ ਦਿਨ ਜਿਉਣਾ। ਇਹਦਾ ਕੋਈ ਉਹ ਨਹੀਂਗਾ, ਗਰੰਟੀ ਨਹੀਂ ਗੀ ਇਹਦੀ, ਹਨਾ। ਇਹਦਾ ਬਹੁਤ ਧਿਆਨ ਰੱਖਣ ਵਾਲੀ ਚੀਜ਼ ਹੈ। ਸਰਕਾਰ ਬਿਜਲੀ ਦਾ ਦੇਵੇ, ਲੈਬ ਚਲਾਵੇ, ਚੰਗਾ ਸੀਡ ਲਿਆਵੇ, ਠੀਕ ਹੈ ਜੀ। ਜਿਵੇਂ ਆਪਣੇ ਇੱਥੇ ਇੰਨੇ ਖੇੜੇ ਸੈਂਟਰ ਬਣਿਆ, ਬਹੁਤ ਵੱਡਾ ਵਧੀਆ ਸੈਂਟਰ ਬਣਿਆ ਹੋਇਆ, ਉੱਥੇ ਸੀਡ ਟੈਸਟਿੰਗ ਹੋਵੇ, ਇੱਥੇ ਮੀਲ ਇੱਕ ਮਿੱਲ ਲੱਗੇ ਜੀ ਫੀਡ ਦੀ। ਹੁਣ ਫੀਡ ਸਾਨੂੰ ਅੱਸੀ ਨੱਬੇ ਰੁਪਏ ਕਿਲੋ ਆਉਂਦੀ, ਨੱਬੇ ਰੁਪਏ ਪਚਾਨਵੇਂ ਰੁਪਏ ਕਿਲੋ ਅੱਡ ਅੱਡ ਕੰਪਨੀਆਂ ਦੀ ਫੀਡ ਹੈ, ਸਮਝ ਗਏ ਜੀ। ਉਹ ਹੁਣ ਦੱਸੋ ਤੁਸੀਂ ਕਿੰਨੀ ਕਿੰਨੀ ਫੀਡ ਪੈਣੀ ਹੈ ਜੀ। ਉਹ ਇੱਥੇ ਇੱਥੇ ਸਾਡੀ ਜੇ ਫੀਡ ਫੈਕਟਰੀ ਸਰਕਾਰ ਦੀ ਹੋਵੇ, ਸਾਨੂੰ ਸਸਤੇ ਰੇਟ ਤੇ ਮਿਲੇ, ਅਸੀਂ ਝੀਂਗਾ ਆਪੇ ਹੁਣ ਝੀਂਗੇ ਨੂੰ ਪ੍ਰਫੁੱਲਤ ਕਰਾਂਗੇ ਜੀ। ਜੇ ਬਿਜਲੀ ਵੀ ਮਹਿੰਗੀ ਮਿਲਣੀ ਹੈ, ਫੀਡ ਵੀ ਮਹਿੰਗੀ ਮਿਲਣੀ ਹੈ, ਸਰਕਾਰੀ ਦਾ ਕੋਈ ਸਰਕਾਰੀ ਤੰਤਰ ਸਾਡੀ ਸਹਾਇਤਾ ਕਿਸੇ ਪਾਸੇ ਨਹੀਂ ਕਰ ਸਕਦਾ। ਅੱਛਾ, ਇਹ ਵੇਖੋ ਤੁਸੀਂ, ਸਾਰਾ ਇੱਥੋਂ ਝੀਂਗਾ ਤਿਆਰ ਹੋ ਕੇ ਆਂਧਰਾ, ਕਲਕੱਤੇ ਜਾਂ ਬਾਹਰ ਜਾਣਾ, ਸਾਰਾ ਆਊਟ ਆਫ ਸਟੇਟ ਜਾਣਾ, ਹਨਾ। ਉਹਨਾਂ ਨੇ ਉੱਥੋਂ ਐਕਸਪੋਰਟ ਕਰਨਾ, ਅਸੀਂ ਇੱਥੋਂ ਐਕਸਪੋਰਟ ਕਿਉਂ ਨਹੀਂ ਕਰ ਸਕਦੇ? ਸਾਡੇ ਨਾਲ ਜੀ ਇੱਕ ਤੁਹਾਨੂੰ ਮੇਰੇ ਗੱਲ ਯਾਦ ਆ ਗਈ, ਰੁਪਿੰਦਰ ਢਿੱਲੋਂ ਨੇ ਉਹਨੇ ਬਣਾਇਆ ਕੋਲਡ ਸਟੋਰ ਦਿੱਤਾ ਸੀ ਸਰਕਾਰ ਨੇ ਉਹਨੂੰ, ਉਹਦੀ ਸਬਸਿਡੀ ਹੈ ਜੀ ਸੱਤਰ ਕੁ ਲੱਖ ਰੁਪਏ ਮੈਨੂੰ ਲੱਗਦਾ ਸ਼ਾਇਦ ਸਬ ਸਬਸਿਡੀ ਹੈ, ਤੇ ਮੈਨੂੰ ਕਨਫਰਮ ਨਹੀਂ ਪਰ ਮੈਨੂੰ ਲੱਗਦਾ ਵੀ ਇੰਨੀ ਕੁ ਹੈਗੀ ਹੈ। ਤਿੰਨ ਸਾਲ ਹੋ ਗਏ ਜੀ ਉਹਦੇ ਬਣੇ ਨੂੰ, ਸਰਕਾਰ ਨੇ ਸਬਸਿਡੀ ਦੀ ਪਹਿਲੀ ਇੰਸਟਾਲਮੈਂਟ ਪਾਈ ਹੈ। ਪਤਾ ਕਿਉਂ ਪਾਈ ਹੈ? ਉਹਨਾਂ ਨੇ ਲਿਖਤੀ ਰੂਪ 'ਚ ਚਿੱਠੀ ਕੱਢੀ ਸੈਂਟਰ ਨੂੰ ਵੀ ਅਸੀਂ ਸਬਸਿਡੀ ਛੱਡੀ, ਅਸੀਂ ਲੈਣੀ ਨਹੀਂ, ਸਾਡਾ ਜਿਹੜਾ ਤੁਹਾਡੇ ਨਾਲ ਕਾਗਜ਼ੀ ਕਾਰਵਾਈ, ਸਾਡਾ ਜੋ ਵੀ ਤੁਹਾਡੇ ਨਾਲ ਐਗਰੀਮੈਂਟ ਹੋਇਆ ਵਾਪਸ ਕਰ ਦਿਓ। ਫਿਰ ਉਹਨਾਂ ਨੇ ਮਹਿਕਮੇ ਵਾਲਿਆਂ ਨੇ ਸਬਸਿਡੀ ਪਾਈ ਹੈ ਜੀ ਉਹਨਾਂ ਦੀ, ਇੱਕ ਇੱਕ ਇੰਸਟਾਲਮੈਂਟ ਪਾਈ ਹੈ, ਦੋ ਰਹਿੰਦੀਆਂ ਦੋ ਸਾਲਾਂ ਬਾਅਦ। ਹੁਣ ਜਿਹੜੇ ਬੰਦੇ ਨੇ ਬਾਈ ਜੀ ਇੰਨੇ ਪੈਸੇ ਲਾਏ ਆ, ਦੱਸੋ ਉਹ ਕਿਵੇਂ ਸਰਵਾਈਵਲ ਕਰ ਲੂਗਾ? ਹਰਿਆਣੇ 'ਚ ਦੂਜੀਆਂ ਸਾਰੀਆਂ ਸਟੇਟਾਂ 'ਚ ਜਦੋਂ ਬਣ ਗਿਆ, ਤਿਆਰ ਹੋ ਗਿਆ, ਚੈੱਕ ਕੀਤਾ, ਉਹਨਾਂ ਨੇ ਪੈਸੇ ਪਾਤੇ ਜੀ। ਦੱਸੋ ਇੱਕ ਬੰਦੇ ਨੂੰ ਤਾਂ ਉਦੋਂ ਪੈਸੇ ਮਿਲੀ ਜਾਂਦੇ, ਇੱਕ ਬੰਦੇ ਨੂੰ ਜਾਂ ਤਿੰਨ ਤਿੰਨ ਚਾਰ ਸਾਲਾਂ ਬਾਅਦ ਮਿਲਦੇ, ਕੀ ਗੱਲ ਉਹ ਦੱਸੋ? ਉਹਦਾ ਉਹਦਾ ਨੁਕਸਾਨ, ਉਹਦਾ ਉਹਦਾ ਦੱਸੋ ਵੀ ਕੀ ਉਹਦਾ ਕਸੂਰ ਕੀ ਹੈ, ਉਸ ਜ਼ਿਮੀਂਦਾਰ ਦਾ ਕੀ ਕਸੂਰ ਹੈ? ਇੰਨਾ ਵਧੀਆ ਫਾਰਮਰ ਹੈ ਜੀ ਸਾਡੇ ਏਰੀਏ ਦਾ, ਸਾਰਾ ਸਿਸਟਮ ਰੋਲ ਕੇ ਰੱਖਤਾ ਜੀ ਸਰਕਾਰਾਂ ਨੇ। ਅਸੀਂ ਤਾਂ ਸਰਕਾਰਾਂ ਨੂੰ ਬਲੇਮ ਕਰੇ ਕਰਦੇ ਆਂ। ਜੇ ਕੋਈ ਕਵੇ ਨਾ ਵੀ ਸਰਕਾਰਾਂ ਦਾ ਕਸੂਰ ਕੋਈ ਨਹੀਂ, ਸਾਡੇ ਨਾਲ ਟੇਬਲ ਟਾਕ ਕਰਾ ਦਿਓ, ਠੀਕ ਹੈ ਨਾ ਜੀ? ਅਸੀਂ ਸਾਰੇ ਫਾਰਮਰ ਬਹਿ ਜਾਂਗੇ, ਸਾਡੇ ਨਾਲ ਟੇਬਲ ਟਾਕ ਕਰਾ ਦਿਓ ਵੀ ਅਸੀਂ ਅਸੀਂ ਜਿੱਥੇ ਅਸੀਂ ਗਲਤ ਅਸੀਂ ਮੰਨ ਜਾਂਗੇ, ਸਾਨੂੰ ਦੱਸ ਦੇਣ ਵੀ ਅਸੀਂ ਗਲਤ, ਹੋ ਸਕਦਾ ਅਸੀਂ ਗਲਤ ਹੋਈਏ, ਸਾਨੂੰ ਪਤਾ ਹੀ ਨਾ ਹੋਵੇ। ਜਿੱਥੇ ਸਰਕਾਰ ਵਾਲੇ ਬੰਦੇ ਗਲਤ ਹੋਣਗੇ, ਅਸੀਂ ਦੱਸ ਦਿਆਂਗੇ ਵੀ ਤੁਸੀਂ ਇੱਥੇ ਗਲਤ ਹੋ।
ਬਿਲਕੁਲ, ਇਹ ਟਾ- ਇਹ ਟੇਬਲ ਟਾਕ ਹੈ ਨਾ ਜਿਹੜੀ, ਉਹ ਕਿਸਾਨ ਭਰਾਵੋ ਹੋਣੀ ਚਾਹੀਦੀ ਹੈ ਸਰਕਾਰੀ ਨੁਮਾਇੰਦਿਆਂ ਤੇ ਕਿਸਾਨ ਭਰਾਵਾਂ ਦੇ ਵਿੱਚ। ਇੱਕ ਪਾਸੇ ਤਾਂ ਅਸੀਂ ਰਵਾਇਤੀ ਫਸਲੀ ਝੋਨਾ ਕਣਕ ਦੇ ਚੱਕਰ ਚੋਂ ਕੱਢ ਕੇ ਦੂਜੇ ਸਹਾਇਕ ਧੰਦਿਆਂ ਨੂੰ ਪ੍ਰਫੁੱਲਿਤ ਕਰਨ ਦੀ ਗੱਲ ਕਰਦੇ ਹਾਂ, ਦੂਜੇ ਪਾਸੇ ਜੇਕਰ ਇਹੋ ਜਿਹੇ jheenga farm ਵਰਗੇ ਧੰਦੇ ਜੇ ਪ੍ਰਫੁੱਲਿਤ ਹੁੰਦੇ ਆ ਤੇ ਉਹ ਹਾਲੇ ਵੀ ਸਮੱਸਿਆਗ੍ਰਸਤ ਹੈ। ਤੇ ਸਮੱਸਿਆ ਵੀ ਵੇਖ ਲਓ, ਉਹਦੇ 'ਚ ਕੋਈ ਇੱਕ ਅੱਧੀ ਨਹੀਂ, ਕੱਲੀ ਬਿਜਲੀ ਦੀ ਸਮੱਸਿਆ ਨਹੀਂ, ਕੱਲੀ ਫੀਡ ਦੀ ਸਮੱਸਿਆ ਨਹੀਂ, ਕੱਲੀ ਲੈਬ ਟੈਸਟਿੰਗ ਜਾਂ ਸਰਕਾਰੀ ਤੰਤਰ ਦੀ ਸਮੱਸਿਆ ਨਹੀਂ, ਇਹਦੇ ਵਿੱਚ ਅਨੇਕਾਂ ਹੀ ਸਮੱਸਿਆਵਾਂ ਹੈ, ਜਿਹਦੇ ਵਿੱਚ ਮਾਰਕੀਟਿੰਗ ਵੀ ਸ਼ਾਮਲ ਹੈ। ਹਾਲਾਂਕਿ ਇੱਥੋਂ ਸਿੱਧਾ ਐਕਸਪੋਰਟ ਨਹੀਂ ਹੁੰਦਾਗਾ, ਬਾਹਰਲੀਆਂ ਸਟੇਟਾਂ ਵਿੱਚ ਜਾ ਕੇ ਐਕਸਪੋਰਟ ਹੁੰਦਾ ਹੈ ਤੇ ਜਿਹੜਾ ਪੈਸਾ ਉਹ ਬਾਹਰਲੀਆਂ ਸਟੇਟਾਂ ਵਣੀ ਵੀ ਜਾ ਰਿਹਾ ਤੇ ਇੱਥੇ ਬੋਝ ਕਿਹਦੇ ਤੇ ਪੈ ਰਿਹਾ? ਉਹ ਕਿਸਾਨ ਦੀ ਜੇਬ ਤੇ ਬੋਝ ਪੈ ਰਿਹਾ। ਤਾਂ ਬਾਈ ਜੀ, ਬਹੁਤ ਸਾਰੀਆਂ ਮੰਗਾਂ ਤੁਸੀਂ ਗਿਣਾਤੀਆਂ, ਤੇ ਜੇਕਰ ਇਹ ਮੰਗਾਂ ਤੁਹਾਡੀਆਂ ਕਿਸਾਨ ਕਿਸਾਨਾਂ ਦੀਆਂ, ਖਾਸ ਕਰਕੇ jheenga farm ਕਿਸਾਨਾਂ ਦੀਆਂ, ਜੇ ਕਿਸਾਨ ਕਿਤੇ ਨਾ ਕਿਤੇ ਧਿਆਨ ਦਿੰਦੀ ਹੈ ਸਰਕਾਰ, ਤਾਂ ਕੀ ਸਮਝਦੇ ਹੋ ਵੀ ਜਿਹੜੀ ਇਹ ਜੜ ਕਹਿ ਲਈਏ ਵੀ ਅਹ, ਸਰਦਾਰ ਬਾਦਲ ਸਾਹਿਬ ਹੋਰਾਂ ਨੇ ਲਾਈ ਸੀਗੀ, ਕੀ ਸਮਝਦੇ ਹੋ ਵੀ ਇਹ ਪ੍ਰਫੁੱਲਿਤ ਹੋ ਜੂ ਕਿੱਤਾ ਧੰਦਾ?
ਬਿਲਕੁਲ ਪ੍ਰਫੁੱਲਤ ਹੈ ਜੀ, ਫੇਰ ਪ੍ਰਫੁੱਲਤ ਹੀ ਹੈ। ਵੇਖੋ ਤੁਸੀਂ, ਜਦੋਂ ਜਦੋਂ ਇਹਦੇ ਤੇ ਸ- ਸਹਾਇਕ ਧੰਦਾ ਜੀ ਇਹ, ਹਨਾ, ਇਹਨੂੰ ਅਸੀਂ ਚਲਾ ਰਹੇ ਹਾਂ, ਇਹ ਚਲਾ ਚੱਲ ਪਤਾ ਕਿੱਥੇ ਰਿਹਾ? ਜਿੱਥੇ ਜ਼ਮੀਨਾਂ 'ਚ ਕੱਖ ਵੀ ਨਹੀਂ ਉੱਗਰਦਾ। ਚਲੋ ਸਾਡੇ ਕੋਲ ਤਾਂ ਇੱਥੇ ਮਿੱਟੀ ਮੁੱਟੀ ਪਾ ਕੇ ਅਸੀਂ ਜੁਗਾੜ ਜਿਹਾ ਲਾਇਆ, ਪਰ ਜਿੱਥੇ ਹੁਣ ਤੁਸੀਂ ਦੇਖੋ ਆ ਜਿਹੜੇ ਪਿੰਡ ਆ ਸੇਮ ਦੇ ਸੇਮ ਪ੍ਰਭਾਵਿਤ ਜਿੰਨਾ ਏਰੀਆ ਜਿੱਥੇ ਪਹਾੜੀ ਕਿੱਕਰਾਂ ਹੁੰਦੀਆਂ ਸੀ, ਉੱਥੇ ਯਾਰ ਮੁੰਡਿਆਂ ਨੇ ਇਹ ਕੰਮ ਸ਼ੁਰੂ ਕਰਤਾ, ਹਨਾ। ਕਿੰਨਾ ਵਧੀਆ ਕੰਮ ਆ, ਖਾਰਾ ਪਾਣੀ ਆ, ਖਾਰੇ ਪਾਣੀ ਵਾਲਾ ਧੰਦਾ ਇਹ, ਤੇ ਕਿੰਨਾ ਵਧੀਆ ਪ੍ਰਫੁੱਲਤ ਹੋਊਗਾ ਜੀ। ਸਰਕਾਰ ਧਿਆਨ ਦੇਵੇ ਵਾਧੂ। ਅੱਛਾ, ਆਮਦਨ ਕਿਹਨੂੰ ਹੋਣੀ ਹੈ? ਸਰਕਾਰ ਨੂੰ। ਸਰਕਾਰ ਇੱਥੋਂ ਐਕਸਪੋਰਟ ਕਰੇ, ਆਪਣੇ ਕੋਲੇ ਏਅਰਪੋਰਟਾਂ ਦੀ ਕਮੀ ਹੈ ਜੀ? ਆਪਣੇ ਕੋਲੇ ਵੀ ਏਅਰਪੋਰਟ ਤਾਂ ਹੈਗੇ ਆ। ਸਰਕਾਰ ਧਿਆਨ ਦੇਵੇ, ਸਾਰਾ ਸਿਸਟਮ ਚਲਾਵੇ, ਵਧੀਆ ਚੱਲ ਸਕਦਾ ਜੀ, ਕਿਉਂ ਨਹੀਂ ਚੱਲ ਸਕਦਾ? ਕਿਸਾਨ ਵੀ ਪ੍ਰਫੁੱਲਤ ਹੋਣਗੇ, ਸਰਕਾਰ ਵੀ ਹੋਊਗੀ ਜੀ। ਪਰ ਸਰਕਾਰ ਧਿਆਨ ਨਹੀਂ ਦੇ ਰਹੀ। ਕਿਉਂ ਨਹੀਂ ਦੇ ਰਹੀ? ਸਾਨੂੰ ਨਹੀਂ ਪਤਾ ਵੀ ਕਿਉਂ ਨਹੀਂ ਦੇ ਰਹੀ। ਪਿਛਲੀ ਸਰਕਾਰ ਵੀ ਟੱਪ ਗਈ ਹੈ ਪੰਜ ਸਾਲ ਬਾਦਲ ਸਾਹਿਬ ਤੋਂ ਬਾਅਦ, ਤੇ ਆਹ ਸਰਕਾਰ ਵੀ ਹੁਣ ਤੁਹਾਨੂੰ ਸਮਝ ਲਓ ਤਿੰਨ ਚਾਰ ਸਾਲ ਇਹਨਾਂ ਦੇ ਵੀ ਹੋ ਗਏ ਆ, ਪਰ ਧਿਆਨ ਹੀ ਹੈ ਨਹੀਂ ਜੀ ਕਿਸੇ।
ਚਲੋ, ਫੋਨ ਤੇ ਤਾਂ ਤੁਹਾਡੀ ਅਕਸਰ ਗੱਲ ਹੁੰਦੀ ਰਹਿੰਦੀ ਹੈ ਡਾਕਟਰਾਂ ਦੇ ਨਾਲ, ਜਿਹੜੇ ਦੱਸਦੇ ਆ ਵੀ ਪੰਜ ਪੰਜ ਪੋਸਟਾਂ ਦਾ ਕੰਮ ਇਕੱਲੇ ਸੰਭਾਲੀ ਬੈਠੇ ਆ, ਉਹਨਾਂ ਕੋਲੇ ਵਿਚਾਰਿਆਂ ਕੋਲੇ ਬੈਠੇ ਆ ਪਰ ਉਹਨਾਂ ਕੋਲੇ ਟੈਸਟ ਕਰਨ ਵਾਸਤੇ ਸਮਾਨ ਹੈ ਨਹੀਂ। ਕਦੇ ਅਹ, ਵੱਡੇ ਕਿਸੇ ਮੰਤਰੀ ਦੇ ਨਾਲ, ਖੇਤੀਬਾੜੀ ਮਿਨਿਸਟਰਾਂ ਦੇ ਨਾਲ, ਕਦੇ ਅਹ, machhi ਪਾਲਣ ਵਿਭਾਗ ਦੇ ਅਹ, ਪ੍ਰਬੰਧਕਾਂ ਦੇ ਨਾਲ, ਇਹ ਸਾਰਿਆਂ ਨਾਲ ਕਦੇ ਕੋਈ ਗੱਲਬਾਤ ਨਹੀਂ ਹੋਈ ਬਾਈ ਜੀ?
ਸਾਡੇ ਨਾ ਬਾਈ ਜੀ ਅਹ ਇੱਕ ਸਾਡੀ ਯੂਨੀਅਨ ਦੇ ਮੈਂਬਰ ਹੈ, ਪ੍ਰਧਾਨ ਸਾਡੇ ਸਰੂਪ ਸਿੰਘ ਹੈ, ਤੇ ਬਾਕੀ ਮੈਂਬਰ ਹੈ ਜਿਹੜੇ ਦਸ ਬਾਰਾਂ ਮੈਂਬਰਾਂ ਦੀ ਕਮੇਟੀ ਸਾਡੀ ਬਣੀ ਹੋਈ ਹੈ। ਉਹਨਾਂ ਨੇ ਖੇਤੀਬਾੜੀ ਮੰਤਰੀ ਆਪਣੇ ਬਾਈ ਗੁਰਮੀਤ ਸਿੰਘ ਖੁੱਡੀਆਂ, ਹਨਾ, ਇਹਨਾਂ ਨਾਲ ਅਨੇਕਾਂ ਵਾਰ ਵਾਰਤਾਲਾਪ ਹੋਈ ਉਹਨਾਂ ਦੀ ਵੀ ਸਾਡੀ ਬਿਜਲੀ ਦਾ ਕੋਈ ਹੱਲ ਕਰਕੇ ਦਿਓ, ਜਾਂ ਮਤਲਬ ਸਿਸਟਮ ਦਾ ਸਿਸ- ਬਹੁਤ ਸਿਸਟਮ ਬਾਰੇ ਗੱਲ ਹੁੰਦੀ ਹੈ। ਡਾਇਰੈਕਟਰ ਪੰਜਾਬ ਨਾਲ ਬਹੁਤ ਬੈਠਕਾਂ ਹੋਈਆਂ ਜੀ। ਬਿਜਲੀ ਬੋਰਡ ਵਾਲੇ ਅਹ, ਹੈੱਡ ਨਾਲ ਵੀ ਮੀਟਿੰਗਾਂ ਹੋਈਆਂ ਵੀ ਸਾਨੂੰ ਇਹ ਟੈਰਿਫ ਹੈ ਜਿਹੜਾ ਸਾਨੂੰ ਇਹ ਇੰਡਸਟਰੀ ਵਾਲਾ ਲੱਗਦਾ ਨਹੀਂ ਲੱਗਣਾ ਚਾਹੀਦਾ, ਸਾਨੂੰ ਕਿਸਾਨਾਂ ਵਾਲਾ ਲਾਓ, ਜੇ ਲਾਉਣਾ ਤਾਂ ਕਿਸਾਨਾਂ ਵਾਲਾ ਲਾਓ। ਪਹਿਲੀ ਗੱਲ ਤਾਂ ਵੇਖੋ, ਸਹਾਇਕ ਧੰਦਾ ਤਾਂ ਤਾਂ ਹੀ ਬਚੂਗਾ ਨਾ ਜੀ। ਤੁਸੀਂ ਇੰਡਸਟਰੀ ਵਾਲਾ ਦਾ ਕੰਮ ਕਰਾਈ ਜਾਂਦੇ ਹੋ, ਸਾਤੋਂ ਬਿੱਲ ਲਈ ਜਾਂਦੇ ਹੋ, ਧੰਦਾ ਸਾਡਾ ਸਹਾਇਕ ਹੈ, ਬਚਾਂਗੇ ਕਿਹੜੇ ਹਿਸਾਬ ਨਾਲ ਜੀ? ਬਹੁਤ ਵਾਰੀ ਮੀਟਿੰਗਾਂ ਹੋਈਆਂ ਜੀ, ਸਾਰਿਆਂ ਨਾਲ ਹੋਈਆਂ, ਪਰ ਸਾਡਾ ਉਹਦਾ ਕੋਈ ਸਿੱਟਾ ਨਹੀਂ ਨਿਕਲਿਆ ਅਜੇ ਤੱਕ।
ਠੀਕ ਹੈ, ਮਤਲਬ ਇਹ ਆ ਵੀ ਪਰਨਾਲਾ ਉੱਥੇ ਦਾ ਉੱਥੇ ਹੈ। ਬਹੁਤ ਸਾਰੀ ਸਮੱਸਿਆਵਾਂ ਬਾਈ ਜੀ ਕਹਿੰਦੇ ਸਮੇਂ-ਸਮੇਂ ਤੇ ਗਿਣਾਈਆਂ, ਪਰ ਕੋਈ ਬਾਂਹ ਨਹੀਂ ਫੜ ਰਿਹਾ। ਪਰ ਇਸ ਮੰਚ ਤੋਂ ਬਾਈ ਜੀ ਕਹਿੰਦੇ ਵੀ ਅਸੀਂ ਇਹ ਸਮੱਸਿਆਵਾਂ ਸਾਂਝੀਆਂ ਕਰ ਰਹੇ ਹਾਂ ਵੀ ਜੇਕਰ ਹਜੇ ਵੀ ਝੀਂਗਾ ਫਾਰਮਰ ਦੀ ਬਾਂਹ ਸਰਕਾਰ ਨੇ ਨਾ ਫੜੀ ਤਾਂ jheenga farm ਹੈ ਜਿਹੜਾ ਉਹ ਡੁੱਬ ਜਾਣਾ। ਕਿੱਥੇ ਇਹਨੇ ਪਾਣੀ ਦੇ ਸਿਰ ਤੇ ਚੱਲਣਾ ਸੀ ਤੇ ਕਿੱਥੇ ਇਹਨੇ ਉਸੇ ਪਾਣੀ ਦੇ ਵਿੱਚ ਖਤਮ ਹੋ ਜਾਣਾ, ਡੁੱਬ ਜਾਣਾ। ਤਾਂ ਬਾਈ ਜੀ ਅਸੀਂ ਉਮੀਦ ਕਰਦੇ ਹਾਂ ਵੀ ਇਹ ਤੁਹਾਡੀਆਂ ਸਮੱਸਿਆਵਾਂ ਸਾਡੇ ਇਸ ਮੰਚ ਦੇ ਰਾਹੀਂ ਸਰਕਾਰ ਦੇ ਕੰਨੀ ਪੈਣਗੀਆਂ, ਉਸ ਸਰਕਾਰੀ ਤੰਤਰ ਤੱਕ ਵੀ ਪਹੁੰਚਣਗੀਆਂ। ਤੇ ਮੈਂ ਇੱਕ ਹੋਰ ਗੁਜ਼ਾਰਿਸ਼ ਵੀ ਕਰਦਾ ਬਾਕੀ ਸਾਰੇ ਕਿਸਾਨ ਭਰਾਵਾਂ ਨੂੰ ਕਿ ਇਹ ਜਿਹੜੀਆਂ ਜਿਹੜੀ ਵੀਡੀਓ ਅਸੀਂ ਪਾਈ ਹੈ, ਜਿਹੜੀਆਂ ਇਹ ਜਾਣਕਾਰੀਆਂ ਸਮੱਸਿਆਵਾਂ ਦੇ ਰੂਪ ਦੇ ਵਿੱਚ ਝੀਂਗੇ ਦੀਆਂ ਅਸੀਂ ਗਿਣਾਈਆਂ ਨੇ, ਇਹਨੂੰ ਜ਼ਰੂਰ ਸਰਕਾਰ ਤੱਕ ਪਹੁੰਚਦਾ ਕਰੋ। ਵੀਡੀਓ ਨੂੰ ਕਿਸਾਨ ਭਰਾਵੋ ਫਰਜ਼ ਸਮਝੋ ਕਿ ਆਪਾਂ ਸ਼ੇਅਰ ਕਰੀਏ ਤੇ ਪਹੁੰਚਦੀ ਹੋਵੇ ਇਹ ਸਾਰੀਆਂ ਮੰਗਾਂ, ਕਿਉਂਕਿ ਝੀਂਗਾ ਜਿਹੜਾ ਹੈਗਾ ਉਹ ਖਤਮ ਹੋਣ ਦੀ ਕਗਾਰ ਤੇ ਹੈ। ਪਿਛਲੇ ਸਾਲ ਬਾਈ ਜੀ ਦੱਸਦੇ ਵੀ ਬਾਰਾਂ ਸੌ ਤੀਹ ਏਕੜ ਸੀ, ਘਟ ਕੇ ਇਸ ਸਾਲ ਛੇ ਸੌ ਹੋ ਗਿਆ, ਤੇ ਜੇ ਆਹ ਹਾਲ ਰਿਹਾ ਤੇ ਇਹਨੇ ਬਿਲਕੁਲ ਖਤਮ ਹੋ ਜਾਣਾ। ਜੇਕਰ ਸਰਕਾਰੀ ਤੰਤਰ ਨੂੰ ਆਪਾਂ ਜਵਾਬਦੇਹ ਬਣਾਉਣਾ ਤੇ ਕਰਨਾ ਵੀ ਆਪਾਂ ਨੂੰ ਪਊਗਾ। ਜਿੰਨੇ ਜਿੰਨੇ ਭਰਾ ਆਸੇ-ਪਾਸੇ ਬਾਹਰਲੀਆਂ ਸਟੇਟਾਂ ਦੇ ਵਿੱਚ ਵੀ ਝੀਂਗਾ ਚਲਾ ਰਹੇ ਹਨ, ਉਹ ਵੀ ਜ਼ਰੂਰ ਹਾਜ਼ਰੀ ਲਵਾਇਓ ਤੇ ਆਪਣੀ ਸਮੱਸਿਆਵਾਂ ਜਿਹੜੀਆਂ ਆਪਣੀਆਂ ਉਹ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖਿਓ। ਅਸੀਂ ਜਾਣਦੇ ਹਾਂ ਕਿ ਸਾਡੇ ਇਸ ਮੰਚ ਦੇ ਨਾਲ ਬਹੁਤ ਸਾਰੇ ਬੁੱਧੀਜੀਵੀ ਵੀ ਜੁੜੇ ਹੋਏ ਆ, ਬਹੁਤ ਸਾਰੇ ਡਾਕਟਰ, ਬਹੁਤ ਸਾਰੇ ਸਰਕਾਰੀ ਤੰਤਰ ਦੇ ਬੰਦੇ ਵੀ ਇਸ ਚੀਜ਼ ਨੂੰ ਵੇਖਦੇ ਆ, ਤੇ ਮੈਂ ਚਾਹੁੰਦਾ ਵੀ ਇਹ ਜਿਹੜੀਆਂ ਸਮੱਸਿਆਵਾਂ ਉਹਨਾਂ ਤੱਕ ਪਹੁੰਚਣ ਤੇ ਉਹ ਗੱਲ ਇਸ ਤੇ ਜ਼ਰੂਰ ਰਿਐਕਟ ਕਰਨ, ਭਾਵ ਕਿ ਜ਼ਰੂਰ ਕੋਈ ਨਾ ਕੋਈ ਸਮੱਸਿਆ ਦਾ ਹੱਲ ਲੱਭਣ। ਤਾਂ ਬਾਈ ਜੀ ਤੁਸੀਂ jheenga farm ਜਿੰਨੇ ਕਿਸਾਨ ਹੈ ਇੱਕ ਉਹਨਾਂ ਦੇ ਨੁਮਾਇੰਦੇ ਬਣ ਕੇ ਗੱਲਬਾਤ ਕੀਤੀ, ਸਾਰੀਆਂ ਸਮੱਸਿਆਵਾਂ ਦੱਸੀਆਂ, ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਡੀਆਂ ਇਹ ਸਮੱਸਿਆਵਾਂ ਉਹਨਾਂ ਤੇ ਸਰਕਾਰ ਜਲਦ ਧਿਆਨ ਦੇਊਗੀ। ਤੁਸੀਂ ਇਹ ਜਾਣਕਾਰੀਆਂ ਦਿੱਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਾਈ ਜੀ ਬਹੁਤ ਬਹੁਤ ਧੰਨਵਾਦ। ਸਾਡੀ ਗੱਲ ਸਰਕਾਰ ਤੱਕ ਜੇ ਪਹੁੰਚਦੀ ਹੋ ਜੇ ਤੇ ਸਰਕਾਰ ਧਿਆਨ ਦੇਵੇ ਤੇ jheenga farm ਬਚ ਸਕਦਾ। jheenga farm ਦਾ ਧੰਦਾ ਵਧੀਆ ਹੈ। ਵੇਖੋ, ਜਿਹੜੇ ਜਿੱਥੇ ਮਾੜੀਆਂ ਜ਼ਮੀਨਾਂ ਹੈ ਉੱਥੇ ਹੀ ਹੋਣਾ ਜੀ ਇਹਨੇ। ਮਾੜੀਆਂ ਜ਼ਮੀਨਾਂ 'ਚ ਫਸਲ ਪੈਦਾ ਕਰਨ ਲਾਤੇ ਆ ਤੇ ਐਕਸਪੋਰਟ ਸਰਕਾਰ ਹੀ, ਅਸੀਂ ਆਨੇ ਵੀ ਸਰਕਾਰ ਹੀ ਸਾਡਾ ਮਦਦ ਕਰੇ, ਸਰਕਾਰ ਐਕਸਪੋਰਟ ਕਰੇ, ਨਾਲੇ ਸਰਕਾਰ ਨੂੰ ਫਾਇਦਾ, ਨਾਲੇ ਨਾਲੇ ਜਿਹੜੀਆਂ ਮਾੜੀਆਂ ਜ਼ਮੀਨਾਂ ਬੰਦ ਪਏ ਸਿਸਟਮ ਆ ਉਹ ਚੱਲ ਪੈਣ ਜੀ, ਤੇ ਸਾਰਿਆਂ ਦੀ ਰੋਟੀ ਪੱਕਣ ਲੱਗ ਜੇ। ਜਿੱਥੇ ਜਮਾਂ ਬਿਲਕੁਲ ਜ਼ੀਰੋ ਜ਼ਮੀਨ ਆ ਨਾ ਜੀ, ਉੱਥੇ ਵੀ ਇਹ ਧੰਦਾ ਹੋ ਸਕਦਾ। ਤੇ ਸਬਸਿਡੀਆਂ ਜਿਹੜੀਆਂ ਇਹਨਾਂ ਨੇ ਦੇਣੀਆਂ ਉਹ ਪ੍ਰੋਪਰ ਟਾਈਮਲੀ ਦੇਣ, ਜਿਹੜੀਆਂ ਵੀ ਦੇਣੀਆਂ। ਜਿਵੇਂ ਹੁਣ ਉਹਦੀ ਨਹੀਂ ਦੇ ਰਹੇ ਆਪਣੇ ਦੀ ਕੋਲਡ ਸਟੋਰ ਦੀ ਹਨਾ, ਉਹ ਸਾਰੀਆਂ ਉਹਨਾਂ ਨੂੰ ਟਾਈਮਲੀ ਦੇਣ, ਕੋਲਡ ਸਟੋਰ ਹੋਰ ਬਣਨ। ਅਸੀਂ ਤਾਂ ਬਾਈ ਜੀ ਬਹੁਤ ਉਮੀਦਾਂ ਲਾ ਕੇ ਕੰਮ ਸ਼ੁਰੂ ਕੀਤਾ ਸੀ ਵੀ ਬੜਾ ਵੱਡੇ ਹਾਈ ਲੈਵਲ ਤੇ ਕੰਮ ਕਰਾਂਗੇ, ਇਹ ਵਧੀਆ ਕੰਮ ਕਰਨ ਵਾਲਾ ਕੰਮ ਹੈ ਵੀ ਜਦੋਂ ਆਪਾਂ ਕੰਮ ਹੀ ਕਰਨਾ ਫਿਰ ਚੱਜ ਨਾਲ ਤਾਂ ਕਰ ਲਈਏ ਜੀ, ਪਰ ਸਰਕਾਰਾਂ ਨੇ ਫੇਲ ਕਰਤਾ ਜੀ ਕੰਮ ਇਹ। ਬਸ ਤੁਹਾਡੀਆਂ ਤੁਹਾਡੇ ਆਉਣ ਦਾ ਬਹੁਤ ਬਹੁਤ ਬਾਈ ਜੀ ਧੰਨਵਾਦ, ਸਾਡੀਆਂ ਗੱਲਾਂ ਗਾਂਹ ਪਹੁੰਚਾਓ, ਬਹੁਤ ਧੰਨਵਾਦ।
ਜੀ ਬਿਲਕੁਲ ਜੀ, ਅਸੀਂ ਚਾਹੁੰਦੇ ਹਾਂ ਕਿ ਇਹ ਗੱਲਾਂ ਜ਼ਰੂਰ ਪਹੁੰਚਣਗੀਆਂ, ਕਿਉਂਕਿ ਸਾਡੇ ਕੋਲੇ ਸਾਥ ਆ ਸਾਡੇ ਕਿਸਾਨ ਭਰਾਵਾਂ ਦਾ। ਸਾਰੇ jheenga farm ਤੇ ਬਾਕੀ ਕਿਸਾਨਾਂ ਨੂੰ ਵੀ ਬੇਨਤੀ ਹੈ ਵੀ ਇਹ ਮੰਗਾਂ ਜਿਹੜੀਆਂ ਉਹ ਕਿਸਾਨਾਂ ਤੱਕ ਜ਼ਰੂਰ ਪਹੁੰਚਾਈਏ। ਇਹਨਾਂ ਤਕੜੇ ਤਕੜੇ jheenga farm ਦੇ ਵਿੱਚ ਸਾਡੇ ਕਿਸਾਨਾਂ ਦੀ ਮਿਹਨਤ ਲੱਗੀ ਹੈ, ਪੈਸਾ ਲੱਗਿਆ, ਬਹੁਤ ਵੱਡੇ ਪੱਧਰ ਤੇ ਇਹ ਘਾਟੇ ਦੇ ਵਿੱਚ ਜਾਣਾ, ਬਹੁਤ ਵੱਡੇ ਪੱਧਰ ਤੇ ਪੈਸਿਆਂ ਦਾ ਨੁਕਸਾਨ ਹੋਣਾ, ਆਪਦਾ ਨੁਕਸਾਨ ਹੋਣਾ, ਜੇਕਰ ਇਹਨੂੰ ਡੁੱਬਦੇ ਨੂੰ ਸਰਕਾਰ ਆ ਜਿਹੜੀ ਉਹ ਨਾ ਬਚਾਊਗੀ। ਚੈਨਲ Punjab Aala Podcast ਦੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਆਪਣੀ ਪ੍ਰਤੀਕਿਰਿਆ ਵੀ ਸਾਡੇ ਤੱਕ ਪਹੁੰਚਾਉਣਾ। ਕੈਮਰਾਮੈਨ ਰਿੰਪੀ ਬਰਾੜ ਦੇ ਨਾਲ ਮੈਨੂੰ ਕੁਲਵਿੰਦਰ ਔਲਖ ਨੂੰ ਦਿਓ ਆਗਿਆ, ਧੰਨਵਾਦ।